ਔਨ ਰਿਕਾਰਡ ਗੱਲ ਕਰਦਾ, ਮਤਲਬ ਐਵੇਂ ਕਹੀ ਜਿਵੇਂ ਇੱਥੇ ਇਹ ਹੋ ਰਿਹਾ ਜੀ, ਇੱਥੇ ਇਹ ਨਹੀਂ ਹੋ ਰਿਹਾ, ਉਦੋਂ ਕੋਈ ਗੱਲ ਦਾ ਵਜਨ ਨਹੀਂ ਹੈਗਾ। ਠੀਕ ਹੈ ਜੀ। ਮਤਲਬ ਮੇਰੇ ਵਾਰਡ ਨੰਬਰ ਛੱਬੀ ਦੇ ਵਿੱਚ, ਠੀਕ ਹੈ, ਮਤਲਬ ਕੌਂਸਲਰ ਕੋਟਾ ਹੁੰਦਾ ਦੋ ਕਰੋੜ ਰੁਪਇਆ ਇਹਨਾਂ ਰੱਖਿਆ, ਠੀਕ ਹੈ ਜੀ, ਤੇ ਇੱਕ ਸਾਲ ਤਕਰੀਬਨ ਪੂਰਾ ਹੋਣ ਜਾ ਮੇਰੇ ਅਰਬਨ ਸਟੇਟ ਦੇ ਫੇਸ ਵਨ ਦੇ ਪਾਰਕਾਂ ਦਾ, ਠੀਕ ਹੈ, ਤੇ ਉਸ ਤੋਂ ਬਾਅਦ ਇਹ ਫਿਰ ਸੋਲਾਂ ਚਾਰ ਦੀ ਲੈਟਰ ਹੈ H E H M L I G colony ਦੇ ਪਾਰਕ ਦਾ, ਠੀਕ ਹੈ ਜੀ। ਤੇ ਉਸ ਤੋਂ ਇਲਾਵਾ ਡੀਸਿਲਟਿੰਗ, ਇਹ ਤੁਸੀਂ ਦੇਖੋ, ਇਹ ਵੀ ਸੋਲਾਂ ਚਾਰ ਦੋ ਹਜ਼ਾਰ ਪੱਚੀ, ਜਿਹੜਾ ਦੋ ਕਰੋੜ ਦਾ ਕੋਟਾ ਹੈ। ਅਸੀਂ ਕਹਿੰਦੇ ਆ ਤੁਸੀਂ ਦੋ ਕਰੋੜ ਦਾ ਕੋਟਾ, ਸਾਡਾ ਇੱਕ ਵਾਰੀ ਇੱਕ ਨੱਬੇ ਦਾ ਕਰ ਦਿਓ ਕੰਮ, ਦਸ ਅਗਲੇ ਸਾਲ ਕਰ ਦਿਓ, ਸਾਨੂੰ ਫਿਰ ਵੀ ਕੋਈ ਇਤਰਾਜ਼ ਨਹੀਂ ਹੋਊਗਾ। ਡੀਸਿਲਟਿੰਗ ਪਾਈ ਹੈ ਕਿ ਜਿੱਥੇ ਸੀਵਰ ਦੀ ਰੋਜ਼ਮਰਾ ਦੀ ਸਮੱਸਿਆ ਨੇ ਉੱਥੇ ਡੀਸਿਲਟਿੰਗ ਕਰਾਈ ਜਾਏ। ਤੁਸੀਂ ਨਹੀਂ ਜਨਰਲ ਕੋਟੇ ਚੋਂ ਕਰਨੀ, ਨਹੀਂ ਐਮਐਲਏ ਦੇ ਕੋਟੇ ਚੋਂ ਕਰਨੀ, ਤੇ ਸਾਡੇ ਕੋਟੇ ਚੋਂ ਕਰਾ ਦਿਓ। ਮੈਨੂੰ ਇਹ ਗੱਲ ਕਹਿ ਦੇਣਾ ਕਿ ਅੱਜ ਤੋਂ ਪਤਾ ਕਰਕੇ ਕਾਰਪੋਰੇਸ਼ਨ 'ਚ ਕਿ ਭੱਟੀ ਸਾਹਿਬ ਤੁਸੀਂ ਇਹ ਗੱਲ ਝੂਠ ਬੋਲੀ ਸੀ, ਮੈਨੂੰ ਦੱਸ ਜ਼ਰੂਰ ਦੇਣਾ। ਇਹਨਾਂ ਨੇ ਵਰਕ ਆਰਡਰ ਨਹੀਂ ਕੀਤਾ, ਫਾਈਨਾਂਸ ਕਮੇਟੀ 'ਚ ਪਾਸ ਨਹੀਂ ਹੋਏ। ਇੱਕ ਕੰਮ ਹੀ, ਚਾਹੇ ਉਹ ਮੇਰੇ ਪਾਰਕਾਂ ਦਾ ਕੰਮ ਹੈ, ਫੇਸ ਵਨ ਦੇ ਪਾਰਕ ਨੇ ਤਕਰੀਬਨ ਇੱਕ ਕਰੋੜ ਪੈਂਤੀ ਲੱਖ ਦਾ ਐਸਟੀਮੇਟ ਬਣਿਆ ਪਿਆ, ਸਾਡੀ ਫਾਈਲ ਗੁੰਮ ਗਈ। ਮੈਂ ਪਿੱਛੇ ਜੀ ਮਤਲਬ ਨਗਰ ਨਿਗਮ 'ਚ ਗਿਆ, ਕਹਿੰਦਾ ਫਾਈਲ ਹੀ ਨਹੀਂ ਮਿਲ ਰਹੀ। ਜੇ ਫਾਈਲ ਜਿੰਨੀ ਦੇਰ ਨਹੀਂ ਲੱਭੂਗੀ ਮੈਂ ਜਾਣਾ ਨਹੀਂ ਹੈਗਾ। ਮੈਂ ਸਵੇਰੇ ਸਾਢੇ ਨੌ ਵਜੇ ਦਾ ਬੈਠਾ, ਮੈਨੂੰ ਦੋ ਵਜੇ ਤੱਕ ਇਹਨਾਂ ਨੇ ਫਾਈਲ ਲੱਭ ਕੇ ਦੇ। ਮੈਂ ਸੋਲਾਂ ਤਰੀਕ ਦੀਆਂ ਆਪਣੀਆਂ ਫਾਈਲਾਂ ਪਾਤੀਆਂ ਹੋਈਆਂ ਤਾਂ ਕਿ ਸਾਡੇ ਵੱਲੋਂ ਕੋਈ ਕਮੀ ਨਾ ਰਵੇ। ਐਮ I ਜੀ ਐਚ I ਜੀ, ਉਹ ਪਾਰਕਾਂ ਦੇ ਕੰਮ ਤਕਰੀਬਨ ਬਾਈ ਤੇਈ ਦੇ ਕੋਟੇ ਚੋਂ ਸੰਦੀਪ ਕੁਮਾਰੀ ਵਾਰਡ ਨੰਬਰ ਤੇਈ ਦੇ ਕੋਟੇ ਚੋਂ ਹੋਏ ਹੋਏ ਨੇ, ਤਾਂ ਲੋਕਾਂ ਨੂੰ ਲੱਗਦਾ ਕੰਮ ਨਹੀਂ ਮਤਲਬ ਕਰ ਰਹੇ, ਠੀਕ ਹੈ। ਅਸੀਂ ਜਦੋਂ ਉੱਥੇ ਜਾ ਕੇ ਫੋਟੋਆਂ ਪਾਈਆਂ ਪਾਰਕ ਦੀਆਂ, ਨਾਲ ਹੀ ਮਤਲਬ ਉੱਪਰ ਅਫਸਰਾਂ ਨੂੰ ਫੋਨ ਆ ਗਿਆ ਜੀ, ਇਹ ਕੀ ਗੌਰਵ ਭੱਟੀ ਦੇ ਦਾ ਕੀ ਤੇ ਕੰਮ ਕਰ ਰਿਹਾ, ਫਲਾਣਾ ਜੀ ਕੰਮ ਬੰਦ ਕਰੋ, ਫਲਾਣਾ ਢਮਕਾਣਾ। ਮਤਲਬ ਉਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਤੁਹਾਡੇ ਤੇ ਐਫ ਆਈ ਆਰ ਮਤਲਬ ਕਰਾ ਦੇਣੀ, ਪਰਚਾ ਦਰਜ ਕਰਾ ਦੇਣਾ। ਮੈਂ ਕਿਹਾ ਜੀ ਕਰਾਓ, ਅੱਜ ਹੀ ਕਰਾਓ। ਮਤਲਬ ਮਿਹਨਤਕਸ਼ ਪਰਿਵਾਰ ਨੇ, ਉਹ ਵਿਚਾਰੇ ਕੂੜੇ ਦਾ ਮਤਲਬ ਕਰਦੇ ਨੇ ਕੰਮ, ਠੀਕ ਹੈ। ਉਹ ਅਗਲਾ ਕਹਿੰਦਾ ਘੰਟਾ ਉੱਥੇ ਸੁੱਟਣ ਜਾਵਾਂ, ਘੰਟਾ ਵਾਪਸ ਆਵਾਂ, ਪੰਜ ਹਜ਼ਾਰ ਉੱਥੇ ਦੇਣਾ। ਇਸ ਕਰਕੇ ਵਿਚਾਰੇ ਰਾਤੀ ਦੋ ਦੋ ਵਜੇ ਉੱਠ ਕੇ, ਸਵੇਰੇ ਚਾਰ ਚਾਰ ਵਜੇ ਉੱਠ ਕੇ ਕੂੜਾ ਸੁੱਟ ਆਉਂਦੇ ਨੇ। ਮਤਲਬ ਪਹਿਲੀ ਵਾਰੀ ਇਤਿਹਾਸ 'ਚ ਇੱਦਾਂ ਹੋ ਰਿਹਾ ਕਿ ਲੋਕੀ ਸਾਨੂੰ ਕੂੜੇ ਵਾਸਤੇ ਫੋਨ ਕਰ ਰਹੇ ਕਿ ਸਾਡਾ ਕੂੜਾ ਨਹੀਂ ਚੱਕਿਆ ਜਾ ਰਿਹਾ। ਮੈਂ ਕਿਹਾ ਜੀ ਉਹਨੂੰ ਸੁਧਾਰੋ। ਜਦੋਂ ਮੈਂ ਉਹ ਗੱਲ ਕੀਤੀ, ਉਹ ਫਿਰ ਮੈਂ ਐਮਐਲਏ ਸਾਹਿਬ ਤੁਹਾਡੇ ਸਾਹਮਣੇ ਕਹਿੰਦੇ ਤੁਹਾਡੇ ਤੇ ਐਫ ਆਈ ਆਰ ਹੋਈ ਨਹੀਂ ਜੀ, ਫਲਾਣਾ ਜੀ। ਮਤਲਬ ਯਾਰ ਮੈਂ ਸਵਾਲ ਕਰ ਰਿਹਾ, ਮੈਂ ਨਾ ਐਮਐਲਏ ਸਾਹਿਬ ਨੂੰ ਕੋਈ ਬਦਤਮੀਜ਼ੀ ਨਾਲ ਬੋਲਿਆ, ਨਾ ਮੇਅਰ ਸਾਹਿਬ ਨੂੰ ਬੋਲਿਆ, ਨਾ ਕਿਸੇ ਅਫਸਰ ਨੂੰ ਬੋਲਿਆ। ਮੈਂ ਤਾਂ ਭਾਜੀ ਲੋਕਾਂ ਨੇ ਚੁਣਿਆ, ਮੈਂ ਸਵਾਲ ਪੁੱਛਣੇ ਲੁਧਿਆਣਾ ਵਾਸੀਆਂ ਦੀ ਖਾਤਰ।
ਸਹੀ ਗੱਲ।
ਮੈਂ ਮੈਂ ਤਾਂ ਹੀ ਮੈਂ ਤਾਂ ਹੀ ਤੁਹਾਨੂੰ ਕਹਿ ਰਿਹਾ, ਕਾਰਪੋਰੇਸ਼ਨ ਜਾਓ, ਉਹਨਾਂ ਨੂੰ ਕਹੋ ਕਿ ਇੱਕ ਸਾਲ ਹੋ ਗਿਆ ਕੌਂਸਲਰ ਬਣੇ, ਠੀਕ ਹੈ, ਤੁਸੀਂ ਕਰੋੜ ਕਹਿੰਦੇ ਹੋ, ਇੱਕ ਲੱਖ ਰੁਪਏ ਦਾ ਵਰਕ ਆਰਡਰ ਦਿਖਾ ਦਿਓ, ਇੱਕ ਲੱਖ ਰੁਪਏ ਦਾ ਉਹਨੂੰ ਕਹੋ ਵਰਕ ਆਰਡਰ ਦੇ ਦਿਓ ਜਿਹੜਾ ਇੱਕ ਸਾਲ 'ਚ ਮਤਲਬ ਇਹ ਹੋਇਆ।
Ludhiana live 'ਚ ਸਵਾਗਤ, ਮੈਂ ਕਮਲ ਕਪੂਰ। ਹਾਊਸ ਦੀ ਅਗਰ ਗੱਲ ਕਰੀਏ ਤਾਂ ਇੱਕ ਹਫਤਾ ਹੋ ਚੁੱਕਾ ਹੈ ਨਗਰ ਨਿਗਮ ਦੀ ਹਾਊਸ ਦੀ ਜਿਹੜੀ ਹੈ ਮੀਟਿੰਗ ਹੋਈ ਨੂੰ, ਪਰ ਹਾਲੇ ਤੱਕ ਚਰਚਾ ਦੇ ਵਿੱਚ ਹੈ, ਚਾਹੇ ਉਹ BJP ਵੱਲੋਂ ਚਾਹੇ ਕਾਂਗਰਸ ਵੱਲੋਂ। ਹਾਊਸ ਦੇ ਵਿੱਚ ਉਹਦੇ ਮੈਂਬਰ ਜਿੰਨੇ ਕਾਉਂਸਲਰ ਉੱਥੇ ਇਕੱਠੇ ਹੋਏ, ਆਪਣੇ ਆਪਣੇ ਮੁੱਦਿਆਂ ਦੇ ਉੱਤੇ ਚਰਚਾ ਕੀਤੀ, ਏਜੰਡੇ ਦੇ ਉੱਤੇ ਚਰਚਾ ਕੀਤੀ। ਪਰ ਜਿੱਥੇ BJP ਕੋਈ ਅਜਿਹਾ ਦਿਨ ਨਹੀਂ ਬੀਤਦਾ ਜਿੱਥੇ ਉਹ ਲੋਕਲ ਪਾਰਟੀ ਲੈਵਲ ਤੇ ਹਾਊਸ ਨੂੰ ਲੈ ਕੇ, ਨਗਰ ਨਿਗਮ ਨੂੰ ਲੈ ਕੇ ਪ੍ਰੈਸ ਕਾਨਫਰੰਸ ਨਾ ਕਰ ਰਹੀ ਹੋਵੇ, ਜਾਂ ਫਿਰ ਕਾਂਗਰਸ ਕਹੀਏ ਤਾਂ ਕਾਂਗਰਸ ਕਾਂਗਰਸ ਦੇ ਕਾਉਂਸਲਰ ਲਗਾਤਾਰ ਇਸ ਮੁੱਦੇ ਦੇ ਉੱਤੇ ਚਰਚਾ ਕਰਦੇ ਹੋਏ ਨਜ਼ਰ ਆ ਰਹੇ ਹਨ, ਇਲਜ਼ਾਮ ਲਗਾ ਰਹੇ ਹੈ ਕਿ ਵਿਰੋਧੀ ਧਿਰਾਂ ਦੇ ਕੰਮ ਹੀ ਨਹੀਂ ਹੋ ਰਹੇ। ਹੁਣ ਅਗਰ ਕੰਮ ਹੀ ਨਹੀਂ ਹੋ ਰਹੇ ਤਾਂ ਹਲਕੇ ਦੇ ਵਿੱਚ ਵਿਕਾਸ ਕਿਸ ਤਰ੍ਹਾਂ ਹੋ ਰਿਹਾ? ਮੇਰੇ ਨਾਲ ਗੱਲਬਾਤ ਕਰਨ ਲਈ ਗੌਰਵ ਭੱਟੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਗੌਰਵ ਜੀ, Ludhiana Live ਤੇ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ, ਧੰਨਵਾਦ ਤੁਹਾਡਾ।
ਅੱਛਾ, ਇੱਕ ਚੀਜ਼ ਦੱਸੋ, ਅਗਰ ਲੁਧਿਆਣੇ ਦੇ ਵਾਰਡਾਂ ਦੇ ਵਿੱਚ ਕੰਮ ਨਹੀਂ ਹੋ ਰਹੇ ਤਾਂ ਫਿਰ ਵਿਕਾਸ ਕਿਸ ਤਰ੍ਹਾਂ ਹੋ ਰਿਹਾ? ਤੁਹਾਡੇ ਵਾਰਡ ਦੀ ਅਗਰ ਗੱਲ ਕਰ ਲਈਏ ਤਾਂ ਤੁਹਾਡੇ ਵਾਰਡ ਦੇ ਵਿੱਚ ਕਿਆ ਕੋਈ ਵਿਕਾਸ ਦਾ ਕੰਮ ਹੋਇਆ ਹੀ ਨਹੀਂ ਹੈ?
ਮੈਂ ਜੀ ਮੈਂ ਨਾ ਔਨ ਰਿਕਾਰਡ ਗੱਲ ਕਰਦਾ, ਮਤਲਬ ਐਵੇਂ ਕਹੀ ਜਿਵੇਂ ਇੱਥੇ ਇਹ ਹੋ ਰਿਹਾ ਜੀ, ਇੱਥੇ ਇਹ ਨਹੀਂ ਹੋ ਰਿਹਾ, ਉਦੋਂ ਕੋਈ ਗੱਲ ਦਾ ਵਜਨ ਨਹੀਂ ਹੈਗਾ।
ਹੂੰ।
ਠੀਕ ਹੈ ਜੀ। ਮਤਲਬ ਮੇਰੇ ਵਾਰਡ ਨੰਬਰ ਛੱਬੀ ਦੇ ਵਿੱਚ, ਠੀਕ ਹੈ, ਮਤਲਬ ਕੌਂਸਲਰ ਕੋਟਾ ਹੁੰਦਾ ਦੋ ਕਰੋੜ ਰੁਪਇਆ ਇਹਨਾਂ ਰੱਖਿਆ, ਠੀਕ ਹੈ ਜੀ, ਤੇ ਇੱਕ ਸਾਲ ਤਕਰੀਬਨ ਪੂਰਾ ਹੋਣ ਜਾ ਰਿਹਾ, ਠੀਕ ਹੈ।
ਹੂੰ ਹੂੰ
ਤੇ ਮੈਂ ਕਦੋਂ ਦੀ ਤੁਹਾਨੂੰ ਦਿਖਾਉਣ ਜਾ ਰਿਹਾ, ਲੈਟਰਾਂ ਦਿੱਤੀਆਂ ਹੋਈਆਂ, ਇਹ ਦੇਖੋ, ਮਤਲਬ ਮੈਂ ਇਹ ਦੇਖੋ, ਇਹ ਕਦੋਂ ਦੀ ਲੈਟਰ ਹੈ ਜੀ? ਸਾਡਾ ਇੱਕ ਅਪ੍ਰੈਲ ਤੋਂ ਕੋਟਾ ਸ਼ੁਰੂ ਹੋਇਆ। ਇਹ ਲੈਟਰ ਦੇਖੋ ਕਦੋਂ ਆ, ਸੋਲਾਂ ਚਾਰ ਪੱਚੀ ਦੀ, ਠੀਕ ਹੋ ਗਿਆ।
ਸੋਲਾਂ ਚਾਰ ਪੱਚੀ ਦੀ।
ਇਹ ਅਰਬਨ
ਯਾਨੀ ਕਿ ਜ਼ੁਬਾਨੀ ਗੱਲ ਨਹੀਂ ਹੈ, ਇਹ ਕਲਮ ਦੀ ਵੀ ਗੱਲ ਹੈਗੀ ਹੈ।
ਹਾਂ, ਸੋਲਾਂ ਚਾਰ ਪੱਚੀ ਦੀ, ਠੀਕ ਹੈ, ਮੇਰੇ ਅਰਬਨ ਸਟੇਟ ਦੇ ਫੇਸ ਵਨ ਦੇ ਪਾਰਕਾਂ ਦਾ, ਠੀਕ ਹੈ।
ਤੁਸੀਂ ਇਹ ਲਿ- ਠੀਕ ਹੈ।
ਤੇ ਉਸ ਤੋਂ ਬਾਅਦ ਇਹ ਫਿਰ ਸੋਲਾਂ ਚਾਰ ਦੀ ਲੈਟਰ ਹੈ H E H M L I G colony ਦੇ ਪਾਰਕ ਦਾ, ਠੀਕ ਹੈ ਜੀ।
ਹਾਂ।
ਤੇ ਉਸ ਤੋਂ ਇਲਾਵਾ ਡੀਸਿਲਟਿੰਗ, ਇਹ ਤੁਸੀਂ ਦੇਖੋ, ਇਹ ਵੀ ਸੋਲਾਂ ਚਾਰ ਦੋ ਹਜ਼ਾਰ ਪੱਚੀ,
ਹਾਂ, ਆਹ ਲਾਈਨ ਵੀ ਜਰਾ ਕਾ ਬੋਲ ਦਿਓ ਜਰਾ।
ਇਹ ਦੇਖ ਲਓ, ਵਾਰਡ ਨੰਬਰ ਛੱਬੀ ਵਿੱਚ H E H M L I G colony ਦੇ ਪਾਰਕਾਂ ਦਾ ਨਵੀਨੀਕਰਨ ਕਰਨ ਸੰਬੰਧੀ, ਯਾਨੀ ਕਿ ਇਹ ਕੰਮ ਮੇਰੇ ਕੋਟੇ 'ਚ ਹੋਣਾ।
H
ਮਤਲਬ ਮੈਂ ਕੋਈ ਐਕਸਟਰਾ ਨਹੀਂ ਕਹਿ ਰਿਹਾ ਕਿ ਮੇਰਾ ਕੋਈ ਐਕਸਟਰਾ ਕਰਾਓ।
ਹੂੰ
ਜਿਹੜਾ ਦੋ ਕਰੋੜ ਦਾ ਕੋਟਾ ਹੈ, ਅਸੀਂ ਕਹਿੰਦੇ ਆ ਤੁਸੀਂ ਦੋ ਕਰੋੜ ਦਾ ਕੋਟਾ, ਸਾਡਾ ਇੱਕ ਵਾਰੀ ਇੱਕ ਨੱਬੇ ਦਾ ਕਰ ਦਿਓ ਕੰਮ, ਦਸ ਅਗਲੇ ਸਾਲ ਕਰ ਦਿਓ, ਸਾਨੂੰ ਫਿਰ ਵੀ ਕੋਈ ਇਤਰਾਜ਼ ਨਹੀਂ ਹੋਊਗਾ, ਠੀਕ ਹੋ ਗਿਆ।
ਹੂੰ
ਔਰ ਐਦਾਂ ਹੀ ਡੀਸਿਲਟਿੰਗ ਹੈ ਵਿਸ਼ਵਕਰਮਾ ਕਲੋਨੀ ਸਾਰੀ, ਮਤਲਬ ਕੁਛ ਰਾਜੀਵ ਗਾਂਧੀ ਕਲੋਨੀ ਦੇ ਸਨਾਤਨ ਮੰਦਰ ਰੋਡ ਤੇ ਉਹਦੀ ਡੀਸਿਲਟਿੰਗ ਪਾਈ ਹੈ ਕਿ ਜਿੱਥੇ ਸੀਵਰ ਦੀ ਰੋਜ਼ਮਰਾ ਦੀ ਸਮੱਸਿਆ ਨੇ ਉੱਥੇ ਡੀਸਿਲਟਿੰਗ ਕਰਾਈ ਜਾਏ। ਤੁਸੀਂ ਨਹੀਂ ਜਨਰਲ ਕੋਟੇ ਚੋਂ ਕਰਨੀ, ਨਹੀਂ ਐਮਐਲਏ ਦੇ ਕੋਟੇ ਚੋਂ ਕਰਨੀ, ਤੇ ਸਾਡੇ ਕੋਟੇ ਚੋਂ ਕਰਾ ਦਿਓ, ਕੋਈ ਦਿੱਕਤ ਤਾਂ ਨਹੀਂ ਹੈਗੀ ਨਾ ਉਹਦੇ ਵਿੱਚ।
ਹੂੰ
ਮਤਲਬ ਹਜੇ ਤੱਕ ਕੀ ਹੈ, ਸੱਚਾਈ ਹੈ ਜੀ। ਤੁਸੀਂ ਏਦਾਂ ਕਰਨਾ, ਜਿਹੜੀ ਗੱਲ ਮੈਂ ਬੋਲ ਰਿਹਾ ਤੁਸੀਂ ਰਿਕਾਰਡਿੰਗ ਕਰ ਰਹੇ ਹੋ, ਮੈਨੂੰ ਇਹ ਗੱਲ ਕਹਿ ਦੇਣਾ ਕਿ ਅੱਜ ਤੋਂ ਪਤਾ ਕਰਕੇ ਕਾਰਪੋਰੇਸ਼ਨ 'ਚ ਕਿ ਭੱਟੀ ਸਾਹਿਬ ਤੁਸੀਂ ਇਹ ਗੱਲ ਝੂਠ ਬੋਲੀ ਸੀ, ਮੈਨੂੰ ਦੱਸ ਜ਼ਰੂਰ ਦੇਣਾ, ਠੀਕ ਹੈ।
ਹੂੰ
ਹਜੇ ਤੱਕ ਮੇਰਾ ਸਿੰਗਲ ਵੀ ਕੰਮ ਦਾ ਇਹਨਾਂ ਨੇ ਵਰਕ ਆਰਡਰ ਨਹੀਂ ਕੀਤਾ, ਫਾਈਨਾਂਸ ਕਮੇਟੀ 'ਚ ਪਾਸ ਨਹੀਂ ਹੋਏ ਇੱਕ ਕੰਮ ਹੀ, ਚਾਹੇ ਉਹ ਮੇਰੇ ਪਾਰਕਾਂ ਦਾ ਕੰਮ ਹੈ। ਫੇਸ ਵਨ ਦੇ ਪਾਰਕ ਨੇ, ਤਕਰੀਬਨ ਇੱਕ ਕਰੋੜ ਪੈਂਤੀ ਲੱਖ ਦਾ ਐਸਟੀਮੇਟ ਬਣਿਆ ਪਿਆ ਇਹਨਾਂ ਜਿਹੜਾ H E, H M, L I G, ਇਹਨਾਂ ਦੇ ਪਾਰਕ ਹਜੇ ਮਤਲਬ ਐਸਟੀਮੇਟ ਪ੍ਰੋਸੈਸ ਨੇ, ਮਤਲਬ ਛੇ ਛੇ ਮਹੀਨੇ ਲੱਗ ਰਹੇ ਯਾਰ, ਐਸਟੀਮੇਟ ਨਹੀਂ ਬਣਨੇ। ਜੋ ਸਾਡੀ ਸਰਕਾਰ ਸੀ, ਦੋ ਦਿਨ ਚ ਐਸਟੀਮੇਟ ਬਣਾ ਕੇ ਫਾਈਨਾਂਸ ਕਮੇਟੀ 'ਚ ਫਾਈਲ ਪਾ ਦਿੰਦੇ ਸੀਗੇ।
ਨਹੀਂ, ਤੁਸੀਂ ਐਸਡੀਓ ਨੂੰ, ਜੇਈ ਨੂੰ ਨਾਲ ਬਿਠਾਓ, ਐਕਸੀਅਨ ਨੂੰ ਨਾਲ ਬਿਠਾਓ, ਬਣਾਓ ਆਪਣਾ ਐਸਟੀਮੇਟ।
ਸਰ ਸਰ ਮੈਂ ਉਹੀ ਤਾਂ ਕਹਿੰਦਾ, ਮੈਂ ਇਹ ਕਹਿੰਦੇ ਜੀ ਸਾਡੀ ਫਾਈਲ ਗੁੰਮ ਗਈ। ਮੈਂ ਪਿੱਛੇ ਜੀ ਮਤਲਬ ਨਗਰ ਨਿਗਮ 'ਚ ਗਿਆ, ਕਹਿੰਦਾ ਫਾਈਲ ਹੀ ਨਹੀਂ ਮਿਲ ਰਹੀ। ਠੀਕ ਹੈ, ਮੈਂ ਕਿਹਾ ਜੀ ਮੈਂ ਅੱਜ ਇੱਥੇ ਹੀ ਬੈਠਾ, ਜੇ ਫਾਈਲ ਜਿੰਨੀ ਦੇਰ ਨਹੀਂ ਲੱਭੂਗੀ ਮੈਂ ਜਾਣਾ ਨਹੀਂ ਹੈਗਾ। ਮੈਂ ਸਵੇਰੇ ਸਾਢੇ ਨੌ ਵਜੇ ਦਾ ਬੈਠਾ, ਮੈਨੂੰ ਦੋ ਵਜੇ ਤੱਕ ਇਹਨਾਂ ਨੇ ਫਾਈਲ ਲੱਭ ਕੇ ਦੇ ਦਿੱਤੀ। ਠੀਕ ਹੋ ਗਿਆ। ਫਿਰ ਮੈਂ ਲੱਭ ਕੇ ਅਗਲੇ ਸਾਈਨ ਕਰਾ ਕੇ, ਕਿਉਂਕਿ ਅਫਸਰਾਂ ਨੇ ਕਰਾਉਣਾ ਹੋਣਾ, ਉਹ ਕਹਿੰਦੇ ਜੀ ਚੰਡੀਗੜ੍ਹ ਵੈਟ ਹੋਣ ਜਾਣੀ ਹੈ ਫਾਈਲ, ਇੱਕ ਕਰੋੜ ਤੋਂ ਉੱਪਰ ਦਾ ਐਸਟੀਮੇਟ ਹੈ। ਮੈਂ ਕਿਹਾ ਵੈਟ ਕਰਾ ਲਓ। ਫਿਰ ਹੁਣ ਬੜੀ ਮੁਸ਼ੱਕਤ ਦੇ ਬਾਅਦ ਕਹਿੰਦੇ ਨੇ ਕਿ ਫਾਈਨਾਂਸ ਕਮੇਟੀ ਦੇ ਵਿੱਚ ਅਗਲੀ ਪੈ ਜਾਣਗੀਆਂ। ਤੁਸੀਂ ਇਹ ਦੇਖੋ, ਸੋਲਾਂ ਚਾਰ, ਯਾਨੀ ਕਿ ਜਿਹੜਾ ਫਾਈਨੈਂਸ਼ੀਅਲ ਈਅਰ ਹੈ ਉਹ ਇੱਕ ਤਰੀਕ ਇੱਕ ਅਪ੍ਰੈਲ ਨੂੰ ਸ਼ੁਰੂ ਹੁੰਦਾ। ਮੈਂ ਸੋਲਾਂ ਤਰੀਕ ਦੀਆਂ ਆਪਣੀਆਂ ਫਾਈਲਾਂ ਪਾਤੀਆਂ ਹੋਈਆਂ ਤਾਂ ਕਿ ਸਾਡੇ ਵੱਲੋਂ ਕੋਈ ਕਮੀ ਨਾ ਰਵੇ। ਮਤਲਬ ਅਸੀਂ ਤਾਂ ਭਾਜੀ ਫਾਈਲਾਂ ਪਾ ਸਕਦੇ ਹਾਂ ਨਾ, ਅਸੀਂ ਕਹਿੰਦੇ ਸਾਡੇ ਕੋਟੇ ਚੋਂ ਕੱਟ ਲਓ, ਚਾਹੇ ਉਹ ਫੇਸ ਵਨ ਦੇ ਪਾਰਕ ਨੇ, ਚਾਹੇ ਉਹ L I G, H E, H M ਦੇ ਪਾਰਕ ਨੇ। ਤੇ ਉਹਦੇ ਨਾਲ ਨਾਲ ਤੁਹਾਨੂੰ ਹੋਰ ਹੈਰਾਨੀ ਵਾਲੀ ਗੱਲ ਦੱਸਦਾ, ਮਤਲਬ ਮੇਰੇ ਜਿਹੜੇ labour colony, H L, M I G, H I G, ਉਹ ਪਾਰਕਾਂ ਦੇ ਕੰਮ ਤਕਰੀਬਨ ਬਾਈ ਤੇਈ ਦੇ ਕੋਟੇ ਚੋਂ ਸੰਦੀਪ ਕੁਮਾਰੀ ਵਾਰਡ ਨੰਬਰ ਤੇਈ ਦੇ ਕੋਟੇ ਚੋਂ ਹੋਏ ਹੋਏ ਨੇ। ਦੋ ਤਿੰਨ ਤਿੰਨ ਚਾਰ ਸਾਲ ਤੱਕ ਉਹੀ ਕੰਮ ਨਹੀਂ ਹੋਏ। ਹਾਰ ਕੇ ਮੈਂ ਕਮਿਸ਼ਨਰ ਸਾਹਿਬ ਨੂੰ ਬੇਨਤੀ ਲਾਈ ਕਿ ਜਾਂ ਤਾਂ ਮੇਰੇ ਪਾਰਕਾਂ ਦੇ ਕੰਮ ਕਰਾ ਦਿਓ, ਠੀਕ ਹੈ, ਨਹੀਂ ਤਾਂ ਫਿਰ ਮੈਂ ਆਪਣਾ, ਲੋਕ ਸਾਨੂੰ ਕਹਿੰਦੇ ਨੇ ਜੀ, ਮੈਂ ਕਿਹਾ ਮੈਂ ਇੱਥੇ ਧਰਨਾ ਲਾ ਕੇ ਬਹਿ ਜਾਵਾਂਗਾ, ਫਿਰ ਕੀ ਹੋਊਗਾ? ਚਾਰ ਜਾਂ ਉਹਨੂੰ ਬਲੈਕ ਲਿਸਟ ਕਰੋ ਠੇਕੇਦਾਰ ਨੂੰ। ਫਿਰ ਉਹ ਮਸਾਂ ਕੰਮ ਸ਼ੁਰੂ ਕਰਾਇਆ, ਮਤਲਬ ਐਚ ਐਲ ਉਹ ਕਲੋਨੀ ਦੇ ਪਾਰਕਾਂ ਦਾ। ਫਿਰ ਉੱਥੇ ਕੀ ਹੋਇਆ, ਜਦੋਂ ਅਸੀਂ ਜਾ ਕੇ ਕੋਈ, ਚਲੋ ਅੱਜ ਕੱਲ੍ਹ ਭਾਜੀ ਸੋਸ਼ਲ ਮੀਡੀਆ ਦਾ ਜ਼ਮਾਨਾ, ਠੀਕ ਹੈ, ਜੇ ਅਸੀਂ ਸੋਸ਼ਲ ਮੀਡੀਆ ਤੇ ਮਤਲਬ ਨਾ ਐਕਟੀਵਿਟੀ ਦੱਸੀਏ ਤਾਂ ਲੋਕਾਂ ਨੂੰ ਲੱਗਦਾ ਕੰਮ ਨਹੀਂ ਮਤਲਬ ਕਰ ਰਹੇ। ਠੀਕ ਹੈ, ਅਸੀਂ ਜਦੋਂ ਉੱਥੇ ਜਾ ਕੇ ਫੋਟੋਆਂ ਪਾਈਆਂ ਪਾਰਕ ਦੀਆਂ, ਨਾਲ ਹੀ ਮਤਲਬ ਉੱਪਰ ਅਫਸਰਾਂ ਨੂੰ ਫੋਨ ਆ ਗਿਆ ਜੀ, ਇਹ ਕੀ ਗੌਰਵ ਭੱਟੀ ਦੇ ਦਾ ਕੀ ਤੇ ਕੰਮ ਕਰ ਰਹੇ ਹੋ, ਫਲਾਣਾ ਜੀ ਕੰਮ ਬੰਦ ਕਰੋ, ਫਲਾਣਾ ਢਮਕਾਣਾ, ਜੋ ਵਟਸੋਐਵਰ ਮਤਲਬ ਉਹਨਾਂ ਨੇ ਕਿਹਾ।
ਨਹੀਂ, ਇਹ ਤਾਂ ਐਲੀਗੇਸ਼ਨ ਹੋ ਗਿਆ ਫਿਰ ਤੁਹਾਡਾ।
ਸਰ ਸੱਚਾਈ ਹੈ ਜੀ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਮਤਲਬ ਇੱਕ ਤੁਸੀਂ ਚਾਰ ਸਾਲ ਹੋ ਗਏ ਹੁਣ ਕੰਮ ਪਾਸ ਹੋਏ ਨੂੰ, ਹਜੇ ਤੱਕ ਕੰਮ ਕਿਉਂ ਨਹੀਂ ਹੋ ਰਿਹਾ, ਮੈਨੂੰ ਤੁਸੀਂ ਦੱਸੋ। ਇਹ ਐਲੀਗੇਸ਼ਨ ਭਾਜੀ ਮੈਂ ਝੂਠਾ ਲਾ ਰਿਹਾ? ਤੁਸੀਂ ਅੱਜ ਜਾ ਕੇ ਕਮਿਸ਼ਨਰ ਸਾਹਿਬ ਨੂੰ ਪੁੱਛੋ, ਤਿੰਨ ਤਿੰਨ ਚਾਰ ਸਾਲ ਦਾ ਕੰਮ ਨਹੀਂ ਹੋ। ਫਿਰ ਅਗਲਾ ਐਲੀਗੇਸ਼ਨ, ਜੇ ਮੈਂ ਝੂਠ ਹੋਊਗਾ ਦੱਸ ਦੇਣਾ।
ਨਹੀਂ, ਝੂਠ ਧਿਆਨ ਨਾਲ ਬੋਲਿਓ, ਐਫ ਆਈ ਆਰ ਹੋਣ ਦੀ ਧਮਕੀ ਤੁਹਾਨੂੰ ਮਿਲ ਚੁੱਕੀ ਹੈ, ਕਿਤੇ ਸੱਚੀ ਐਫ ਆਈ ਆਰ ਨਾ ਹੋ ਜਾਵੇ।
ਸਰ ਸਰ ਮੈਂ ਮੈਂ ਤਾਂ ਮਤਲਬ ਉਦੋਂ ਐਮ ਐਲ ਏ ਸਾਹਿਬ ਨੇ ਕਿਹਾ ਕਿ ਤੁਹਾਡੇ ਤੇ ਐਫ ਆਈ ਆਰ ਮਤਲਬ ਕਰਾ ਦੇਣੀ, ਪਰਚਾ ਦਰਜ ਕਰਾ ਦੇਣਾ। ਮੈਂ ਕਿਹਾ ਜੀ ਕਰਾਓ, ਅੱਜ ਹੀ ਕਰਾਓ।
ਭਾਜੀ ਅੱਜ ਹੀ ਕਰਾਓ। ਜੇ ਮੈਂ ਕੋਈ ਗਲਤ ਕੀਤਾ, ਠੀਕ ਹੈ, ਜਾਂ ਮਤਲਬ ਮੇਰੀ ਕੋਈ ਤੁਹਾਨੂੰ ਲੱਗਦਾ ਹੈ ਕਿ ਯਾਰ ਇੱਕ ਮੈਂ ਕਹਾਂ ਜੀ ਕਮਲ ਕਪੂਰ ਜੀ ਤੁਸੀਂ ਮੇਰੇ ਕੋਲ ਸਵਾਲ ਗਲਤ ਪੁੱਛ ਰਹੇ ਹੋ, ਮੈਂ ਤੁਹਾਡੇ ਤੇ ਐਫ ਆਈ ਆਰ ਕਰਾਂ, ਇਹ ਤਾਂ ਯਾਰ ਕੋਈ ਤੁੱਕ ਨਹੀਂ ਨਾ। ਤੁਹਾਡਾ ਰਾਈਟ ਹੈ, ਡੈਮੋਕ੍ਰੇਸੀ ਹੈ, ਜਿਹੜਾ ਬਾਬਾ ਸਾਹਿਬ ਦਾ ਸੰਵਿਧਾਨ ਹੈ, ਅਸੀਂ ਸਵਾਲ ਪੁੱਛ ਸਕਦੇ ਹਾਂ। ਸਾਨੂੰ ਲੋਕਾਂ ਨੇ ਚੁਣ ਕੇ ਹਾਊਸ ਦੇ ਵਿੱਚ ਭੇਜਿਆ, ਠੀਕ ਹੈ, ਤੇ ਅਸੀਂ ਸਵਾਲ ਪੁੱਛ ਰਹੇ ਹਾਂ। ਅਸੀਂ ਫੇਰ ਕੀ ਹੋਇਆ, ਇੱਕ ਨਾ ਬੜਾ ਮਤਲਬ ਮੈਂ ਤੁਹਾਨੂੰ ਹੋਰ ਦੱਸਣ ਲੱਗਾ, ਮ- ਅ, ਇੱਕ ਮਤਲਬ ਇਹਨਾਂ ਦੇ ਵਲੰਟੀਅਰ ਨੇ ਪੋਸਟ ਪਾਈ, ਐਮਐਲਏ ਸਾਹਿਬ ਵਾਰਡ ਨੰਬਰ ਛੱਬੀ ਚ ਐਚਐਲ ਕਰੀਬ ਪਾਰਕ ਦਾ ਉਦਘਾਟਨ ਕਰਨਗੇ। ਮੈਂ ਕਿਹਾ ਬਹੁਤ ਵਧੀਆ ਗੱਲ ਹੈ ਜੀ, ਚਲੋ ਕੁਛ ਤਾਂ ਕਰ ਰਹੇ ਨੇ, ਮੇਰੇ ਇਲਾਕੇ 'ਚ ਹੋ ਰਿਹਾ, ਚਾਹੇ ਆਪਣੇ ਕੋਟੇ 'ਚ ਕਰ ਰਹੇ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਕਿੱਥੇ ਕਰ ਰਹੇ ਨੇ? ਇੱਥੇ ਕਰ ਰਹੇ ਨੇ। ਮੈਂ ਕਿਹਾ ਯਾਰ ਉਹ ਕਿੰਨੇ ਲੱਖ ਦਾ ਕੰਮ ਪਾਸ ਹੋਇਆ ਜਿਹੜਾ ਐਮਐਲਏ ਸਾਹਿਬ ਨੇ ਕਰਾਇਆ? ਮਤਲਬ ਅਫਸਰ ਨੇ ਪੁੱਛਿਆ, ਉਹ ਕਹਿੰਦਾ ਇੱਕ ਚਵਾਨੀ ਦਾ ਨਹੀਂ ਹੋਇਆ ਜੀ।
ਹੂੰ
ਮੈਂ ਕਿਹਾ ਚਵਾਨੀ ਦਾ ਨਹੀਂ ਹੋਇਆ, ਇਹ ਲੱਖੋ ਸ- ਮਤਲਬ ਸਕਰੀਨ ਸ਼ਾਟ ਹੈ, ਤਾਂ ਐਮਐਲਏ ਸਾਹਿਬ ਉਦਘਾਟਨ ਕਰ ਰਹੇ ਨੇ। ਫਿਰ ਗੱਲ ਗੋਲਮੋਲ ਜੀ ਹੈਗੀ, ਫਿਰ ਅਸੀਂ ਪੁਰਾਣੇ ਬੰਦੇ ਆ, ਸਾਨੂੰ ਤਾਂ ਪਤਾ ਉਹ ਕੰਮ ਕਿੱਦਾਂ ਕਰਾਉਣਾ। ਫਿਰ ਪਤਾ ਲੱਗਿਆ ਕਿ ਜਿਹੜਾ ਉਹ ਵਾਲਾ ਮਤਲਬ ਇੱਕ ਅ, ਗੁਰਦੁਆਰਾ ਸਾਹਿਬ ਨਾਲ ਕਿਤੇ ਚਾਰ ਦੀਵਾਰੀ ਕਰਨੀ ਹੁੰਦੀ, ਕਹਿੰਦੇ ਉਹ ਪੰਜ ਕੰਮਾਂ 'ਚ ਜਿਹੜੇ ਮੇਰੇ ਪਾਸ ਕਰਾਏ ਉਹਨੂੰ ਚਾਰ ਸਾਲ ਪਹਿਲਾਂ, ਉਹਦੇ ਵਿੱਚੋਂ ਕਰ ਦੋ। ਮੈਂ ਕਿਹਾ ਕਮਾਲ ਆ ਯਾਰ, ਤੁਹਾਡਾ ਮੇਅਰ, ਤੁਹਾਡੀ ਸਰਕਾਰ, ਤੁਹਾਡੀ ਐਮਐਲਏ, ਮੈਂ ਤਾਂ ਵੀਹ ਲੱਖ 'ਚ ਚਾਰ ਪੰਜ ਪਾਰਕ ਕਰਾ ਰਿਹਾ, ਤੁਸੀਂ ਯਾਰ ਇੱਕੋ ਪਾਰਕ 'ਚ ਵੀਹ ਲੱਖ ਲਵਾ ਦਿਓ।
ਹੂੰ
ਭਾਜੀ ਇਹ ਤੁਸੀਂ ਦੱਸੋ ਕਿੱਥੋਂ ਤੱਕ ਜਾਇਜ਼ ਹੈ? ਮਤਲਬ ਮੇਰੇ ਹੱਕ ਜਿਹੜੇ ਨੇ, ਠੀਕ ਹੈ, ਫਿਰ ਤੁਸੀਂ ਉਹ ਕੰਮ ਦਾ ਉਦਘਾਟਨ ਕਰਨਾ ਸੀ, ਮੈਨੂੰ ਕਹਿੰਦਾ ਨਹੀਂ ਉਦਘਾਟਨ ਨਹੀਂ ਕਰਨਾ ਤੂੰ ਬਸ।
ਹੂੰ
ਮੈਂ ਕਿਹਾ ਚਲੋ ਨਹੀਂ ਕਰਦਾ ਯਾਰ ਮੈਂ ਉਦਘਾਟਨ ਨੂੰ ਛੱਡੋ, ਤੁਸੀਂ ਕੰਮ ਕਰਾਓ, ਠੀਕ ਹੈ। ਜੈਟਿੰਗ ਮੰਗਾਈਏ, ਉਹ ਕਹਿੰਦੇ ਜੀ ਜੈਟਿੰਗ ਦੇ ਅੱਗੇ ਨਹੀਂ ਤੁਸੀਂ ਖੜਨਾ, ਮਤਲਬ ਨਹੀਂ ਤਾਂ ਕੰਮ ਰੁਕ ਜਾਊਗਾ। ਮੈਂ ਕਹਿੰਦਾ ਛੱਡੋ ਯਾਰ, ਮੈਨੂੰ ਮੈਨੂੰ ਫੋਟੋ ਦੀ ਲੋੜ ਨਹੀਂ, ਕਿਉਂਕਿ ਲੋਕਾਂ ਨੇ ਨਾ ਮਤਲਬ ਏਡੀ ਵੱਡੀ ਮੁਹਿੰਮ ਦੇ ਵਿੱਚ ਮਤਲਬ ਜਿਹੜਾ ਲੁਧਿਆਣੇ ਦਾ ਮੇਅਰ ਦਾ ਕੈਂਡੀਡੇਟ ਸੀ ਸਾਹਮਣੇ ਉਹਨਾਂ ਦਾ, ਤੇ ਤਾਂ ਵੀ ਮੈਨੂੰ ਵੋਟ ਪਾਈ ਹੈ। ਮੇਰੀ ਫੋਟੋ ਨਾ ਲੋਕਾਂ ਦੇ ਦਿਲਾਂ 'ਚ ਲੱਗੀ ਹੈ, ਮੈਂ ਨਹੀਂ ਕੰਮ ਕਰਾ ਕੇ ਪਾਵਾਂ। ਫਿਰ ਇਸ ਕਰਕੇ ਮੈਂ ਥੋੜਾ ਜਿਹਾ ਫੋਟੋ ਅਵੋਇਡ ਕਰ ਰਿਹਾ ਕਿ ਚੱਲ ਛੱਡ ਯਾਰ, ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ, ਕੰਮ ਹੋ ਜਾਣ। ਤੇ ਉਹ ਠੇਕੇਦਾਰ ਨੂੰ ਕਹਿ ਰਹੇ ਨੇ ਕਿ ਉਹ 'ਚ ਦੋ ਲੱਖ ਦਾ ਕੰਮ ਕਰਦੇ ਜਾਂ ਤਿੰਨ ਲੱਖ ਦਾ ਕੰਮ ਕਰਦੇ, ਜਾਂ ਠੇਕੇਦਾਰ ਜਿਹੜਾ ਕੰਮ ਕਰੂਗਾ ਉਹ ਜੇਬੋਂ ਕਰ ਦੂਗਾ ਦੋ ਰੁਪਏ ਦਾ ਵੀ ਕੰਮ। ਉਹ ਜੇ ਮੇਰੇ ਵੀਹ ਲੱਖ ਦੇ ਕੰਮ ਪਾਸ ਨੇ, ਚੌਵੀ ਲੱਖ ਦੇ ਕੰਮ ਪਾਸ ਨੇ, ਉਹ ਉਹਦੇ 'ਚ ਕਰੂਗਾ। ਜੇ ਉਹ ਦੋ ਲੱਖ ਇੱਧਰ ਲਾਊਗਾ, ਅਗਲਾ ਢਾਈ ਲੱਖ ਦੀ ਠੱਗੀ ਮਾਰੂਗਾ। ਗੱਲ ਸਮਝੇ? ਅਸੀਂ ਮਤਲਬ ਕਹਿ ਰਹੇ ਹਾਂ ਕਿ ਉਹ ਧਾਰਮਿਕ ਕੰਮ ਹੈ, ਕਹਿੰਦਾ ਬੜੀ ਬੜੀ ਖੁਸ਼ੀ ਹੈ, ਤੁਸੀਂ ਯਾਰ ਵੀਹ ਲੱਖ ਲਵਾ ਲਓ। ਮੈਂ ਕਹਿੰਦਾ ਮੈਨੂੰ ਕੋਈ ਦਿੱਕਤ ਨਹੀਂ, ਮੇਰੇ ਹੋਰ ਕੋਟੇ ਚੋਂ, ਹੁਣ ਦੇ ਕੋਟੇ ਚੋਂ, ਅਗਲੇ ਕੋਟੇ ਚੋਂ ਮੈਂ ਸਹੀ ਕੰਮ ਕਰਾਵਾਂਗਾ। ਮੇਰਾ ਲੇਟ ਹੋ ਜਾਊਗਾ ਨਾ ਭਾਜੀ, ਠੱਗੀ ਤਾਂ ਨਹੀਂ ਹੋਊਗੀ ਨਾ, ਕਿਸੇ ਨੂੰ ਵੰਗਾਰ ਪਾਵਾਂਗੇ ਤਾਂ ਵੰਗਾਰ ਦਾ ਕੰਮ ਤੁਹਾਨੂੰ ਪਤਾ ਹੀ ਹੈ ਕਿੱਦਾਂ ਹੁੰਦਾ। ਤੇ ਜਦੋਂ ਮੈਂ ਅਫਸਰ ਨੂੰ ਪੁੱਛਿਆ ਕਿ ਵੀ ਦੱਸੋ ਮੈਨੂੰ ਇਹਦਾ ਵਰਕ ਆਰਡਰ ਦਿਓ, ਉਹਨਾਂ ਕੁਛ ਨਹੀਂ ਹੈਗਾ। ਮਤਲਬ
ਵੀ ਬਿਨਾਂ ਟੈਂਡਰ ਤੋਂ ਜਾਂ ਬਿਨਾਂ ਕਿਸੇ ਅ, ਲਿਖਤ ਪੜ੍ਹ ਤੋਂ ਕਿੱਦਾਂ ਉਹਨੂੰ ਪੇਮੈਂਟ ਕਿੱਦਾਂ ਜਾਊਗੀ ਇਹ ਤੁਸੀਂ?
ਮੈਂ ਭਾਜੀ ਉਹੀ ਤਾਂ ਗੱਲ ਕਰ ਰਿਹਾ, ਉਹੀ ਮੈਂ ਤੁਹਾਨੂੰ ਸਵਾਲ ਪੁੱਛ ਰਿਹਾ। ਇੱਕ ਬੰਦੇ ਕੋਲ ਵੀਹ ਲੱਖ ਦੇ ਕੰਮ ਪਾਸ ਨੇ, ਮੰਨ ਲਓ ਉਹਨੂੰ ਕਹਿ ਰਹੇ ਕਿ ਉਹ ਕੰਮ ਚੋਂ ਕਰ ਦੇ, ਜੇ ਉਹ ਕੰਮ ਚ ਕਰੂਗਾ ਪਾਰਕ ਤੇ ਉਹ ਵੀਹ ਲੱਖ ਦੇ ਕੰਮ ਚੋਂ ਘੱਟ ਕੰਮ ਕਰੂਗਾ।
ਹਾਂ। ਹਾਂ, ਉਹ ਤਾਂ ਹੈ ਹੀ ਉਧਰ, ਅਗਰ ਉਧਰ ਵੀ ਲੱਗਣਾ ਹੈ ਤਾਂ ਵੀ ਹੀ ਲੱਗੂਗਾ ਨਾ।
ਜੇ ਦੋ ਲੱਖ, ਹਾਂ ਵੀ ਹਾਂ, ਉਹ ਜੇ ਉਹ ਦੋ ਲੱਖ ਦਾ ਕੰਮ ਇੱਧਰ ਕਰਾ ਲੋਗੇ ਤੇ ਬਾਕੀ ਪਾਰਕਾਂ ਦਾ ਨੁਕਸਾਨ ਹੋਊਗਾ।
ਹਾਂ।
Labour colony H L M I G H A ਨੁਕਸਾਨ ਹੋਊਗਾ ਨਾ। ਮੈਂ ਕਿਹਾ ਯਾਰ ਇਹ ਕੰਮ ਦਾ ਮੈਨੂੰ ਵਰਕ ਆਰਡਰ ਦੇ ਦਿਓ ਤੁਸੀਂ, ਬਸ ਮੈਨੂੰ ਇੰਨਾ ਹੀ ਲੋਕਾਂ ਨੂੰ ਦਿਖਾ ਦਿਓ ਕਿ ਭਾਈ ਮੈਂ ਪੋਸਟ ਵੀ ਪਾਈ ਕਿ ਐਮਐਲਏ ਸਾਹਿਬ ਉੱਥੇ ਆ ਰਹੇ ਨੇ, ਉੱਥੇ ਲੋਕਾਂ ਨੂੰ ਦੱਸ ਦੇਣ ਕਿ ਭਾਈ ਮੈਂ ਇੰਨੇ ਲੱਖ ਦਾ ਪਾਸ ਕਰਾਇਆ। ਭਾਜੀ ਕੀ ਦਿੱਕਤ ਹੈ?
ਹੂੰ
ਜੇ ਆਪਾਂ ਸੱਚੇ ਹਾਂ ਤਾਂ ਸਾਨੂੰ ਦਿਖਾਉਣਾ ਚਾਹੀਦਾ।
ਹੂੰ
ਮੇਰੇ ਕੋਲ ਇਹ ਪ੍ਰੂਫ ਨੇ, ਮੈਂ ਤੁਹਾਨੂੰ ਦਿਖਾ ਰਿਹਾ ਨਾ ਕਿ ਇਹ ਦੇਖੋ ਜੀ ਮੇਰੀ ਕਦੋਂ ਦੀ ਮੈਂ ਐਪਲੀਕੇਸ਼ਨ ਦਿੱਤੀ ਹੈ, ਕਦੋਂ ਦਾ ਮੇਰਾ ਤਾਂ ਮਤਲਬ ਸਾਲ ਸਾਲ ਹੋ ਗਏ ਪਾਸ ਨਹੀਂ ਹੋ ਰਿਹਾ, ਤੇ ਇਹ ਕਹਿ ਰਹੇ ਜੀ ਜਿਹੜਾ ਕੰਮ ਮੈਂ ਪਾਸ ਕਰਾਵਾਂ ਤੇ ਉਹ 'ਚ ਵੀ ਡਾਕਾ ਮਾਰ ਦਿੰਦੇ।
ਅੱਛਾ, ਤੁਹਾਡੇ ਅਗਰ ਮੈਂ ਵਾਰਡ ਦੀ ਗੱਲ ਕਰਾਂ ਤਾਂ ਕਿੰਨੇ ਟੋਟਲ ਪਾਰਕ ਕਿੰਨੇ ਆ ਵਾਰਡ?
ਮੇਰੇ ਤਾਂ ਭਾਜੀ ਸਾਰੇ, ਕਿਉਂਕਿ ਮੇਰੇ ਇਲਾਕੇ 'ਚ ਇੰਡਸਟਰੀ ਏਰੀਆ ਵੀ ਆਂਦਾ, ਰੈਜ਼ੀਡੈਂਸ਼ੀਅਲ ਵੀ ਪਾਰਕ ਨੇ, ਤਕਰੀਬਨ ਪੰਤਾਲੀ ਦੇ ਕਰੀਬ ਪਾਰਕ ਨੇ। ਤੇ ਹੈਰਾਨੀ ਦੀ ਗੱਲ ਤੁਹਾਨੂੰ ਹੋਰ ਦੱਸਾਂ, ਮਾਲੀ ਇੱਕ ਵੀ ਨਹੀਂ ਸਾਨੂੰ ਦਿੰਦੇ।
ਅੱਛਾ, ਪੰਤਾਲੀ ਪਾਰਕ ਹੈ ਔਰ ਮਾਲੀ ਇੱਕ ਵੀ ਨਹੀਂ ਹੈ, ਤੇ ਮੇਨਟੇਨ ਕਿੱਦਾਂ ਹੁੰਦਾ?
ਮਾਲੀ ਇੱਕ ਵੀ ਨਹੀਂ। ਮੈਂ ਉਹੀ ਦੱਸਣ ਲੱਗਾ, ਮੇਨਟੇਨ ਪੀਐਮਸੀ ਕਮੇਟੀ ਹੈ, ਮਤਲਬ ਹਰ ਪਾਰਕ ਦੀ ਬਣਾਉਣੀ ਹੁੰਦੀ ਆ। ਚਲੋ ਕੁਝ ਲੋਕ ਤਾਂ ਕਰ ਲੈਂਦੇ ਨੇ ਭਾਜੀ ਮੇਨਟੇਨ, ਕਈ ਪਾਰਕ ਨਹੀਂ ਮੇਨਟੇਨ ਹੁੰਦੇ, ਉਹ ਘੁੰਮ ਘੁਮਾ ਕੇ ਵਿਚਾਰੇ ਸਾਨੂੰ ਕਹਿੰਦੇ ਨੇ ਭਾਜੀ ਪਾਰਕ ਗੰਦਾ। ਅਸੀਂ ਕਰੀਦਾ, ਅਸੀਂ ਵੀ ਰਿਕੁਐਸਟ ਕਰ ਦਈਦੀ ਭਾਈ ਕਿਸੇ ਲੰਬੜਦਾਰ ਨੂੰ ਜਾਂ ਸੈਂਟਿਸਪੈਟ ਨੂੰ, ਭਾਈ ਉਹ ਤੇ ਝਾੜੂ ਲਵਾ ਦੇ, ਅਸੀਂ ਤਾਂ ਇੰਨਾ ਕਰ ਸਕਦੇ ਆ ਨਾ। ਤੇ ਇਹਨਾਂ ਨੂੰ ਕਿਹਾ ਜਿਹੜੇ ਪਾਰਕ ਮੇਨਟੇਨ ਨਹੀਂ ਹੁੰਦੇ ਉਹਨਾਂ ਵਾਸਤੇ ਮਾਲੀ ਦੇ ਦਿਓ, ਦੋ ਦੇ ਦਿਓ, ਚਾਰ ਦੇ ਦਿਓ, ਜਿੰਨੇ ਦੇ ਦੋਗੇ, ਠੀਕ ਹੈ, ਅਸੀਂ ਘੱਟੋ ਘੱਟ ਉੱਥੇ ਬੂਟੇ ਲਵਾ ਕੇ ਹਰਾ ਭਰਾ ਕਰ ਸਕੀਏ। ਫਿਰ ਮੈਂ ਤੁਹਾਨੂੰ ਹੋਰ ਇੱਕ ਹੈਰਾਨੀ ਵਾਲੀ ਗੱਲ ਦੱਸਦਾ, ਤੁਸੀਂ ਵਿਸ਼ਵਨਾਥ ਮੰਦਿਰ ਦੇ ਸਭ ਤੋਂ ਵੱਡਾ ਪਾਰਕ ਆ, ਦੋ ਏਕੜ ਦਾ ਪਾਰਕ ਆ, ਉਹਦੀ ਪਹਿਲਾਂ ਬਾਉਂਡਰੀ ਵਾਲ ਹੋਈ ਸੀ, ਵਿਚਕਾਰ ਸਾਰਾ ਖੰਡਰ ਸੀ, ਪੰਜ ਪੰਜ ਫੁੱਟ ਘਾਹ ਸੀ। ਮੈਂ ਤੁਹਾਨੂੰ ਉਹਦੀ ਫੋਟੋਆਂ ਭੇਜ ਸਕਦਾ ਦੋ ਹਜ਼ਾਰ ਚੌਦਾਂ ਦੀਆਂ, ਮਤਲਬ ਬਕਾਇਦਾ ਡੇਟ ਆਊਗੀ ਉੱਤੇ ਜਦੋਂ ਅਸੀਂ ਪਾਰਕ ਦਾ ਦੇਖਿਆ ਸੀਗਾ। ਉਹ ਪਾਰਕ ਅਸੀਂ ਅੰਮ੍ਰਿਤ ਸਕੀਮ 'ਚ ਸੰਜੇ ਤਲਵਾਰ ਉਹਦਾ ਐਮਐਲਏ ਸੀਗੇ, ਤਕਰੀਬਨ ਬਾਹਠ ਲੱਖ ਰੁਪਇਆ ਉਹਦੇ ਉੱਤੇ ਲਾਇਆ, ਠੀਕ ਹੈ। ਬਾਉਂਡਰੀ ਵਾਲ ਪਹਿਲਾਂ ਬਣੀ ਸੀਗੀ, ਜਿਹੜੀ ਚੀਜ਼ ਅਸੀਂ ਨਹੀਂ ਬਣਾਈ ਮੈਂ ਕਿਉਂ ਕਵਾਂ, ਬਾਉਂਡਰੀ ਵਾਲ ਰਿਪੇਅਰ ਕਰਤੀ ਉੱਤੇ, ਮਤਲਬ ਪੇਂਟ ਪੂੰਟ ਜੋ ਵੀ ਉਸ ਤੋਂ ਜੋ ਕੰਮ ਰਹਿੰਦਾ ਸੀ ਉਹਦਾ ਐਸਟੀਮੇਟ ਬਣਾਇਆ, ਉਹਦਾ ਬਾਹਠ ਲੱਖ ਰੁਪਏ ਐਸਟੀਮੇਟ ਬਣਿਆ, ਅਸੀਂ ਉਹ ਪਾਰਕ ਤਿਆਰ ਕਰਤਾ, ਠੀਕ ਹੋਗਾ, ਝੂਲੇ ਲਾ ਕੇ ਬੜੇ ਵਧੀਆ। ਫਿਰ ਉਸ ਤੋਂ ਬਾਅਦ ਇਹ ਦੇਖੋ ਕਿ ਜਦੋਂ ਤਿਆਰ ਹੋ ਗਿਆ, ਇਹਨਾਂ ਨੇ ਉਹ 'ਚ ਝਾੜੂ ਵਾਲਾ ਤੇ ਮਾਲੀ ਨਹੀਂ ਲਾਇਆ ਚਾਰ ਸਾਲ, ਮਤਲਬ ਤਿੰਨ ਸਾਲ ਮਾਲੀ ਨਹੀਂ ਲਾਇਆ। ਹੁਣ ਉਹ ਪਾਰਕ ਇੱਕ ਇੰਡਸਟਰੀ ਨੂੰ ਦੇ ਦਿੱਤਾ। ਮੈਂ ਕਹਿੰਦਾ ਦੇਤਾ ਉਹਨੂੰ ਕਿ ਉਹ ਆਪਣਾ ਨਾਮ ਕਰੇ, ਯਾਰ ਉਹਨੂੰ ਫਰੀ ਕਿਉਂ ਦਿੱਤਾ ਫਿਰ? ਪੈਸਾ ਲੱਗਾ ਲੋਕਾਂ ਦਾ, ਕਾਰਪੋਰੇਸ਼ਨ ਦਾ ਪੈਸਾ ਲੱਗਾ, ਉਹ ਦੋ ਏਕੜ ਜਗ੍ਹਾ ਮਤਲਬ ਕਰੋੜਾਂ ਰੁਪਏ ਦੀ ਜਗ੍ਹਾ ਤੇ ਦੋ ਕਰੋੜ ਉੱਤੇ ਕਾਰਪੋਰੇਸ਼ਨ ਤੇ ਨੇ ਲਾਇਆ, ਲੋਕਾਂ ਦਾ ਦਿੱਤਾ ਹੋਇਆ ਟੈਕਸ ਆ, ਠੀਕ ਹੈ, ਉਹਨੂੰ ਆਪਾਂ ਫਰੀ ਦਿੱਤਾ। ਉੱਥੇ ਜਾ ਕੇ ਕਈ ਨਾਲ ਉਦਘਾਟਨ ਕਰ ਰਹੇ ਨੇ, ਇੱਕ ਦੂਜੇ ਮੂੰਹ 'ਚ ਲੱਡੂ ਪਾ ਰਹੇ ਨੇ। ਯਾਰ ਇਹ ਕਾਹਦੇ ਲੱਡੂ? ਮਤਲਬ ਲੋਕਾਂ ਦਾ ਫਾਇਦਾ ਕਰਾਓ। ਫਿਰ
ਤੇ ਤੁਸੀਂ ਫਾਇਦਾ ਕਰਵਾਉਣਾ ਸੀਗਾ ਨਾ, ਹਾਊਸ ਦੇ ਵਿੱਚ ਤੁਹਾਡੇ ਕੋਲ ਮੌਕਾ ਸੀਗਾ, ਤੁਸੀਂ ਸਟੇਜ ਤੇ ਚੜੇ, ਪਹਿਲਾਂ ਗੁਣਗਾਨ ਕਰਨ ਲੱਗ ਗਏ, ਧੰਨਵਾਦ ਕਰਨ ਲੱਗ ਗਏ, ਫਿਰ ਜਦੋਂ ਥੋੜੀ ਜਿਹੀ ਤਲਖੀ ਆਈ ਫਿਰ ਤੁਸੀਂ ਸਟੇਜ ਤੋਂ ਥੱਲੇ ਵੀ ਉਤਰ ਗਏ, ਐਫ ਆਈ ਆਰ ਤੱਕ ਦੀ ਗੱਲ ਪਹੁੰਚ ਗਈ।
ਹਾਂ ਮੈਂ ਹਾਂ ਬਿਲਕੁਲ ਬਿਲਕੁਲ ਮੈਂ ਹਾਂ ਮੈਂ ਮੈਂ ਦੱਸ ਬਿਲਕੁਲ ਹਾਂ ਬਿਲਕੁਲ ਸਹੀ ਗੱਲ। ਜਦੋਂ ਭਾਜੀ ਹਾਊਸ ਦੇ ਵਿੱਚ ਸਾਡੇ ਸ਼ਾਮ ਸਿੰਘ ਮਲਹੋਤਰਾ ਜੀ ਨੇ, ਉਹਨਾਂ ਨੇ ਅੱਠ ਨਾਂ ਪਾ ਕੇ ਭੇਜੇ ਸੀਗੇ, ਦੂਸਰੇ ਨੰਬਰ ਤੇ ਮੇਰਾ ਨਾਂ ਸੀਗਾ ਕਿ ਮੇਰੇ ਮੁੱਦੇ ਸੀਗੇ ਜਿਹੜੇ ਮੈਂ ਬੋਲਾਂਗਾ, ਠੀਕ ਹੋ ਗਿਆ। ਪਹਿਲਾਂ ਜਦੋਂ ਮੈਂ ਉਹਨਾਂ ਨੇ ਲਾਸਟ ਤੋਂ ਸ਼ੁਰੂ ਕਰਤਾ, ਜਦੋਂ ਮੇਰੀ ਵਾਰੀ ਆਈ ਮੇਅਰ ਸਾਹਿਬ ਨੇ ਜੰਪ ਕਰਤਾ ਮੇਰਾ ਨਾਂ।
ਨਹੀਂ, ਬਾਬਾ ਜੀ ਤੋਂ ਬਾਅਦ ਚ ਕਿ ਪਹਿਲਾਂ?
ਨਾ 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 ਬਾਬਾ ਜੀ ਦਾ ਕੁਦਰਤ ਨਾ ਜਿਵੇਂ ਨੰਬਰ ਹੁੰਦਾ, ਜਿੰਨਾ ਜਿੰਨਾ ਕੋਲ ਪੁਆਇੰਟ ਸੀਗੇ, ਮੇਰਾ ਪੁਆਇੰਟ ਜਿਹੜਾ ਸੀ ਉਹ ਦੂਜੇ ਨੰਬਰ ਤੇ ਸੀਗਾ, ਠੀਕ ਹੈ, ਉਹ ਲੁਧਿਆਣੇ ਸ਼ਹਿਰ ਦਾ ਮੁੱਦਾ ਸੀਗਾ, ਠੀਕ ਹੈ।
ਹਾਂ,
ਬਾਬਾ ਜੀ ਦਾ ਜਦੋਂ ਲਾਸਟ ਤੇ ਸੀਗਾ, ਉਹਨਾਂ ਲਾਸਟ ਤੋਂ ਸ਼ੁਰੂ ਕਰਤਾ, ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਜਾਂ ਦਸ ਮਿੰਟ ਲੇਟ ਆ ਜਾਏ ਵਾਰੀ, ਕੋਈ ਦਿੱਕਤ ਨਹੀਂ, ਆ ਜਾਵੇ।
ਜਦੋਂ ਮੇਰੀ ਵਾਰੀ ਆਈ, ਮੇਅਰ ਸਾਹਿਬ ਨੇ ਮੈਨੂੰ ਕੱਟ ਕੇ, ਕੱਲਾ ਮੈਨੂੰ ਕੱਟਿਆ, ਮਤਲਬ ਉਹ ਕੱਟ ਕੇ ਕਹਿੰਦੇ ਸ਼ਾਮ ਸੁੰਦਰ ਮਲਹੋਤਰਾ ਹੀ ਬੋਲਣਗੇ। ਪਰ ਸ਼ਾਮ ਸੁੰਦਰ ਮਲਹੋਤਰਾ ਹੀ ਨੇ ਕਿਹਾ ਕਿ ਯਾਰ ਗੌਰਵ ਕਿਉਂ ਨਹੀਂ ਬੋਲੂਗਾ, ਇਹ ਬੋਲੂਗਾ। ਫਿਰ ਇਹਨਾਂ ਨੇ ਮੇਰੇ ਹੱਥ 'ਚ ਛੋਟਾ ਮਾਈਕ ਦਿੱਤਾ, ਉਹ ਮੈਂ ਦੇਖਿਆ ਉਹ ਬੰਦ। ਮੈਂ ਕਿਹਾ ਕੀ ਚੱਕਰ ਹੈ, ਮਾਈਕ ਵੀ ਇਹਨਾਂ ਦੇ ਬਟਨ ਰੱਖੇ। ਫਿਰ ਮੈਂ ਕਿਹਾ ਜੀ ਮੈਂ ਤਾਂ ਬੋਲਣਾ ਬੋਲਣਾ। ਫਿਰ ਮੈਂ ਸਟੇਜ ਤੇ ਚੜ ਗਿਆ, ਜਿਹੜਾ ਜਿੱਥੇ ਉਹ ਮਾਈਕ ਬੋਲ ਰਹੇ ਸੀਗੇ ਮੈਂ ਉੱਥੇ ਬੋਲਿਆ ਕਿ ਭਾਈ Ludhiana, ਮੈਂ ਤਾਰੀਫ ਕਿਹੜੀ ਕੀਤੀ ਤੁਸੀਂ ਇਹ ਸੁਣੋ ਹੈਰਾਨ। ਮੈਂ ਕਿਹਾ ਜੀ Ludhiana ਜਿਹੜਾ ਆਇਆ ਟੈਕਸ ਇਕੱਠਾ ਕਰਨ ਦੇ ਵਿੱਚ, ਪ੍ਰੋਪਰਟੀ ਟੈਕਸ ਦੇ ਵਿੱਚ ਪੰਜਾਬ ਚੋਂ ਨੰਬਰ ਇੱਕ ਤੇ ਆਇਆ। ਇੱਕ ਸੌ ਸੱਠ ਕਰੋੜ ਦਾ ਸਾਡਾ ਬਜਟ ਸੀਗਾ, ਤਕਰੀਬਨ ਬਾਰਾਂ ਕਰੋੜ ਪਲੱਸ ਚੱਲ ਰਹੇ ਆ, ਤਕਰੀਬਨ ਇੱਕ ਸੌ ਬਹੱਤਰ ਕਰੋੜ ਇਕੱਠਾ ਕਰਨ ਦੀ ਉਮੀਦ ਆ। ਟੈਕਸ ਆ ਗਏ ਨੰਬਰ ਇੱਕ, ਠੀਕ ਹੈ। ਤੇ ਹੁਣ ਜੇ ਟੈਕਸ ਆਪਾਂ ਵੱਧ ਲੈ ਰਹੇ ਹੋ ਜੀ, ਫੈਸਿਲਿਟੀ ਵੀ ਦੇਣੀ ਚਾਹੀਦੀ ਹੈ। ਤੇ ਗੰਦੇ ਸ਼ਹਿਰਾਂ ਦੇ ਵਿੱਚੋਂ ਹਿੰਦੁਸਤਾਨ ਦੇ ਵਿੱਚ ਅਸੀਂ ਦੂਜੇ ਨੰਬਰ ਤੇ ਆਏ ਆ, ਪੰਜਾਬ ਚੋਂ ਪਹਿਲੇ ਨੰਬਰ ਤੇ। ਤੇ ਮੈਂ ਕਿਹਾ ਟੈਕਸ ਤਾਂ ਆਪਾਂ ਨੰਬਰ ਇੱਕ ਇਕੱਠਾ ਕਰ ਰਹੇ, ਪੰਜਾਬ ਗੰਦਾ ਸਭ ਤੋਂ ਵੱਧ ਪੰਜਾਬ ਹੈ, Ludhiana ਹੈ ਆਪਣਾ। ਉਹ ਕਿਉਂ ਆ? ਦਸ ਲੱਖ ਤੋਂ ਉੱਪਰ ਦੇ ਚਾਲੀ ਸ਼ਹਿਰ ਨੇ ਜੀ ਮਤਲਬ ਹਿੰਦੁਸਤਾਨ ਦੇ ਵਿੱਚ, ਤੇ Ludhiana ਆਇਆ ਉਨਤਾਲੀਵੇਂ ਨੰਬਰ ਤੇ। ਮੈਂ ਕਿਹਾ ਜੀ ਕਿਉਂ? ਜੇ ਕੋਈ ਆਇਆ ਤੇ ਦੱਸੋ ਤੁਸੀਂ ਕੀ ਕਾਰਵਾਈ ਕੀਤੀ, ਕਾਰਵਾਈ ਕੀ ਕੀਤੀ? ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਜੀ ਇਹ ਫਲਾਣੀ ਫਲਾਣੀ ਜਗ੍ਹਾ ਤੋਂ ਜ਼ੀਰੋ ਨੰਬਰ ਆਇਆ, ਕੂੜਾ ਲੋਕੀ ਖੁੱਲਾ ਸੁੱਟ ਰਹੇ, ਸਾਡੇ ਕੋਲ ਉਦੋਂ ਤਿਆਰੀ ਨਹੀਂ ਸੀ। ਕਮਿਸ਼ਨਰ ਸਾਹਿਬ ਨੂੰ ਦੱਸਿਆ, ਮੈਂ ਉਹਨਾਂ ਨੂੰ ਫਿਰ ਹੱਲ ਦੱਸਿਆ, ਕਹਿੰਦਾ ਤੁਸੀਂ ਹੱਲ ਨਾਲ ਲੈ ਕੇ ਆਓ। ਮੈਂ ਹੱਲ ਦੱਸਿਆ, ਮੈਂ ਕਿਹਾ ਇਹਦਾ ਹੱਲ ਇਹ ਵਾ ਕਿ ਜਦੋਂ ਇੱਥੋਂ ਮਤਲਬ ਕੂੜਾ ਕੀ ਹੁੰਦਾ, ਪਹਿਲੇ ਕੰਪੈਕਟਰ ਲੱਗੇ ਸੀ ਸਾਡੇ, ਉਹ ਸਾਡੇ ਲੱਗੇ ਹੋਏ ਨੇ ਜਿਹੜੇ ਮੈਟਰੋ ਰੋਡ ਤੇ ਵੀ ਲੱਗਾ, ਜਾਂ ਹੁਣ ਨਵਾਂ ਕੋਈ ਨਹੀਂ ਲੱਗਾ ਕੰਪੈਕਟਰ, ਕਿਉਂਕਿ ਦੋ ਸੌ ਦੇ ਕਰੀਬ ਮੈਟ੍ਰਿਕ ਟਨ ਕੂੜਾ ਇਕੱਠਾ ਹੁੰਦਾ, ਉਨੀ ਕਪੈਸਿਟੀ ਨਹੀਂ ਹੈਗੀ, ਕਿਉਂਕਿ ਖੁੱਲੇ 'ਚ ਸੁੱਟਾ ਜਾਂਦਾ ਸੀ। ਸੌ ਫੁੱਟਾ ਰੋਡ ਤੁਹਾਨੂੰ ਯਾਦ ਹੋਊਗਾ, ਜੀਵਨ ਨਗਰ ਚੌਂਕ ਤੇ ਨਾਲ ਇਹ ਵਿਸ਼ਵਨਾਥ ਮੰਦਰ ਸਾਹਮਣੇ, ਅਸੀਂ ਖੁੱਲੇ 'ਚ ਬੰਦ ਕਰਾਤਾ ਸੀ, ਕੰਪੈਕਟਰ ਲਵਾਤਾ ਆਪਣੇ ਜੋਗਾ ਕਿ ਆਪਣੇ ਵਾਰਡ ਦਾ ਇੱਥੇ ਸੁੱਟਿਆ ਜਾਵੇ। ਹੋਰ ਨਵਾਂ ਕੰਪੈਕਟਰ ਲੱਗਿਆ ਨਹੀਂ, ਤੇ ਕੰਪੈਕਟਰ ਜਦੋਂ ਨਹੀਂ ਲੱਗਿਆ, ਇਹਨਾਂ ਨੂੰ ਸਾਰਿਆਂ ਨੂੰ ਕਹਿੰਦੇ ਤੁਸੀਂ ਸੁੱਟ ਕੇ ਆਓ ਜੀ ਤਾਜਪੁਰ ਰੋਡ ਡੰਪ ਤੇ, ਠੀਕ ਹੈ। ਮਤਲਬ ਤੁਸੀਂ ਉਹ ਵੀ ਜਾ ਕੇ ਪਤਾ ਕਰ ਲਿਓ ਕਿ ਮੈਂ ਗੱਲ ਸੱਚ ਕਹਿ ਰਿਹਾ ਕਿ ਝੂਠ ਕਹਿ ਰਿਹਾ। ਜਦੋਂ ਕੋਈ ਕੂੜਾ ਸੱਟਣ ਜਾਂਦੀ ਗੱਡੀ, ਉੱਥੋਂ ਪੰਜ ਹਜ਼ਾਰ ਰੁਪਏ, ਚਾਰ ਹਜ਼ਾਰ ਰੁਪਏ ਮਹੀਨਾ ਲਿੱਤਾ ਜਾਂਦਾ ਕਿ ਇੱਥੇ ਕੂੜਾ ਸੁੱਟਣ ਦਾ, ਠੀਕ ਹੈ। ਆਮ ਤੌਰ ਤੇ ਅਗਲਾ ਕਹਿੰਦਾ ਇੱਕ ਤਾਂ ਘੰਟਾ ਜਾਣ ਨੂੰ ਲੱਗਦਾ, ਘੰਟਾ ਆਉਣ ਨੂੰ ਲੱਗਦਾ, ਠੀਕ ਹੈ। ਫਿਰ ਕੀ ਕਰਦੇ ਨੇ, ਮੇਰੇ ਇਲਾਕੇ ਰਾਜੀਵ ਗਾਂਧੀ ਕਲੋਨੀ ਵਿਚਾਰੇ ਕਈ ਮਤਲਬ ਮਿਹਨਤਕਸ਼ ਪਰਿਵਾਰ ਨੇ, ਉਹ ਵਿਚਾਰੇ ਕੂੜੇ ਦਾ ਮਤਲਬ ਕਰਦੇ ਨੇ ਕੰਮ, ਠੀਕ ਹੈ। ਉਹ ਅਗਲਾ ਕਹਿੰਦਾ ਘੰਟਾ ਉੱਥੇ ਸੁੱਟਣ ਜਾਵਾਂ, ਘੰਟਾ ਵਾਪਸ ਆਵਾਂ, ਪੰਜ ਹਜ਼ਾਰ ਉੱਥੇ ਦੇਣਾ। ਇਸ ਕਰਕੇ ਵਿਚਾਰੇ ਰਾਤੀ ਦੋ ਦੋ ਵਜੇ ਉੱਠ ਕੇ, ਸਵੇਰੇ ਚਾਰ ਚਾਰ ਵਜੇ ਉੱਠ ਕੇ ਕੂੜਾ ਸੁੱਟ ਆਉਂਦੇ ਨੇ। ਯਾਰ ਅਗਲੇ ਨੇ ਕੂੜਾ ਸੁੱਟਣਾ ਨਾ, ਜਿਹੜੀ ਰੇੜਾ ਗੱਡੀ ਖਾਲੀ ਹੋਊਗੀ ਤਾਂ ਹੀ ਅਗਲੇ ਦਿਨ ਕੰਮ ਆਣਗੇ। ਮਤਲਬ ਪਹਿਲੀ ਵਾਰੀ ਇਤਿਹਾਸ 'ਚ ਇੱਦਾਂ ਹੋ ਰਿਹਾ ਕਿ ਲੋਕੀ ਸਾਨੂੰ ਕੂੜੇ ਵਾਸਤੇ ਫੋਨ ਕਰ ਰਹੇ ਕਿ ਸਾਡਾ ਕੂੜਾ ਨਹੀਂ ਚੱਕਿਆ ਜਾ ਰਿਹਾ। ਮੈਂ ਕਿਹਾ ਜੀ ਉਹਨੂੰ ਸੁਧਾਰੋ। ਜਦੋਂ ਮੈਂ ਉਹ ਗੱਲ ਕੀਤੀ, ਉਹ ਫਿਰ ਮੈਂ ਐਮਐਲਏ ਸਾਹਿਬ ਤੁਹਾਡੇ ਸਾਹਮਣੇ ਕਹਿੰਦੇ ਤੁਹਾਡੇ ਤੇ ਐਫ ਆਈ ਆਰ ਹੋਈ ਨਹੀਂ ਜੀ ਫਲਾਣਾ ਜੀ। ਮੈਂ ਕਿਹਾ ਜੀ ਕਰਵਾ ਦਿਓ ਫਿਰ ਐਫ ਆਈ ਆਰ। ਮਤਲਬ ਯਾਰ ਮੈਂ ਸਵਾਲ ਕਰ ਰਿਹਾ, ਮੈਂ ਨਾ ਐਮਐਲਏ ਸਾਹਿਬ ਨੂੰ ਕੋਈ ਬਦਤਮੀਜ਼ੀ ਨਾਲ ਬੋਲਿਆ, ਨਾ ਮੇਅਰ ਸਾਹਿਬ ਨੂੰ ਬੋਲਿਆ, ਨਾ ਕਿਸੇ ਅਫਸਰ ਨੂੰ ਬੋਲਿਆ। ਮੈਂ ਤਾਂ ਭਾਜੀ ਲੋਕਾਂ ਨੇ ਚੁਣਿਆ, ਮੈਂ ਸਵਾਲ ਪੁੱਛਣੇ Ludhiana ਵਾਸੀਆਂ ਦੀ ਖਾਤਰ, ਮੇਰੇ ਤੁਸੀਂ ਹੱਲ ਕਰ ਦਿਓ। ਐਮਐਲਏ ਸਾਹਿਬ ਦਾ ਫਰਜ਼ ਸੀਗਾ, ਮੇਅਰ ਸਾਹਿਬ ਦਾ ਫਰਜ਼ ਸੀ ਵੀ ਇਹ ਜਿਹੜਾ ਕੰਮ ਬੰਦਾ ਕੰਮ ਕਹਿ ਰਿਹਾ ਕੰਮ ਕਰ ਦਿਓ ਕਿ ਜੇ ਸਹੀ ਆ। ਪਰ ਇਹ ਥੋੜਾ ਕਿ ਤੁਸੀਂ ਡਿਕਟੇਟਰ ਨਾਲ ਡਰਾਓ, ਡਰਾਉਣ ਦੀ ਕੋਸ਼ਿਸ਼ ਕਰੋਗੇ। ਐਦਾਂ ਕੌਣ ਡਰਦਾ ਭਾਜੀ?
ਠੀਕ ਨੇ, ਇੱਥੇ ਫਿਰ ਕਾਂਗਰਸ ਤੇ BJP ਦਾ ਗੱਠਜੋੜ ਸਾਹਮਣੇ ਆ ਰਿਹਾ ਹੈਗਾ। ਕਿਆ ਅਮ, ਸਾਂਝਾ ਮੈਚ ਖੇਡ ਰਹੇ ਸੀਗੇ ਅੰਦਰ ਤੁਸੀਂ?
ਅਹ ਮਤਲਬ ਐ- ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਮੈਂ ਤੁਹਾਨੂੰ ਦੱਸਦਾ, ਮਤਲਬ ਹਰ ਜਦੋਂ ਪਾਰਟੀ ਦਾ ਮਤਲਬ ਹੁੰਦੀ ਹੈ ਨਾ, ਆਪਣਾ ਹਾਊਸ ਦੀ ਮੀਟਿੰਗ ਹੁੰਦੀ ਆ, ਹਰ ਪਾਰਟੀ ਆਪਣੇ ਕੌਂਸਲਰਾਂ ਨਾਲ ਮੀਟਿੰਗ ਕਰਦੀ ਆ। ਅਸੀਂ ਵੀ ਅਲੱਗ ਕੀਤੀ ਸੀਗੀ, BJP ਨੇ ਵੀ ਅਲੱਗ ਕੀਤੀ। ਉਹਨਾਂ ਦੇ ਆਪਣੇ ਮੁੱਦੇ ਸੀਗੇ, ਸਾਡੇ ਆਪਣੇ ਮੁੱਦੇ ਸੀਗੇ, ਠੀਕ ਹੈ।
ਮੁੱਦੇ ਤਾਂ ਸ਼ਹਿਰ ਦੇ ਹੀ ਸੀਗੇ ਨਾ, ਵਾਰਡਾਂ ਦੇ ਹੀ ਸੀਗੇ।
ਹਾਂ ਹਾਂ ਬਿਲਕੁਲ, ਵਾਰਡਾਂ ਦੇ ਸੀਗੇ, ਹਰ ਵਾਰਡ ਦਾ ਆਪਣਾ ਨਾ, ਮੇਰੇ ਵਾਰਡ ਦਾ ਅਲੱਗ, ਉਹਨਾਂ ਦੇ ਵਾਰਡ ਦਾ ਅਲੱਗ। ਉਹ ਵੀ ਆਪਣੇ ਉਠਾ ਰਹੇ ਸੀਗੇ, ਅਸੀਂ ਵੀ ਆਪਣੇ ਉਠਾ ਰਹੇ ਸੀਗੇ। ਹੁਣ ਅ, ਮਤਲਬ ਜਿਹੜੀ ਕੱਲ੍ਹ ਵਾਲੀ ਮੀਟਿੰਗ ਸੀਗੀ, ਉਹਦੇ ਵਿੱਚ ਤਾਂ ਕੀ ਇਹਨਾਂ ਨੇ ਕੀਤਾ, ਮੈਂ ਹੁਣ ਤੁਹਾਨੂੰ ਹੋਰ ਦਿਖਾਨਾ ਜਿਹੜੇ ਹਾਊਸ 'ਚ ਬੋਲੇ ਬੰਦੇ। ਤੁਸੀਂ ਇਹ ਦੇਖੋ, ਇਹ ਵਾਰਡ ਨੰਬਰ ਚਾਰ, ਸੱਤ, ਸਤਾਰਾਂ, ਅਠਾਰਾਂ, ਵੀਹ ਤੇ ਛੱਬੀ, ਠੀਕ ਹੈ।
ਹੂੰ। ਹੂੰ।
ਹਲਕਾ ਈਸਟ ਦੇ ਵਾਲ ਨੇ, ਮਤਲਬ ਪਹਿਲੇ ਨੰਬਰ ਤੇ ਤੁਸੀਂ ਦੇਖ ਲਓ, ਠੀਕ ਹੋ ਗਿਆ।
ਹੂੰ।
ਨਵੇਂ ਸੁਪਰਵਾਈਜ਼ਰ ਦੀ ਪੋਸਟਿੰਗ ਹੋਈ, ਪ੍ਰਮੋਸ਼ਨ ਹੋਈ, ਚਲੋ ਚੰਗੀ ਗੱਲ ਆ, ਹੋਣੀ ਚਾਹੀਦੀ ਆ। ਮੈਂ ਕਹਿੰਦਾ ਪੂਰੇ ਲੁਧਿਆਣੇ 'ਚ ਲੰਬੜਦਾਰ ਦੀ ਪ੍ਰਮੋਸ਼ਨ ਹੋਵੇ।
ਹੂੰ।
ਸਿਰਫ ਉਹਨਾਂ ਨੂੰ ਸਿਰਫ ਛੇ ਵਾਰਡਾਂ ਤੇ ਲਾਇਆ ਗਿਆ, ਠੀਕ ਹੋ ਗਿਆ।
ਹੂੰ।
ਪ- ਅ, ਇਹ ਵਾਲੇ ਛੇ ਵਾਰਡਾਂ ਦੇ ਛੇ ਵਾਰਡ ਕਿਹੜੇ ਕਿਹੜੇ ਨੇ?
ਹੂੰ।
ਤਿੰਨ ਕਾਂਗਰਸ ਦੇ, ਇੱਕ ਮੇਰਾ ਗੌਰਵ ਭੱਟੀ, ਇੱਕ ਸੁਖਦੇਵ ਬਾਵਾ, ਇੱਕ ਮੋਨੂ ਖਿੰਡਾ। ਕਾਂਗਰਸ ਦੇ ਤਿੰਨ, ਦੋ BJP ਦੇ, ਜਿਹਦੇ ਚੋਂ ਇੱਕ ਅਨ- ਅ, ਅਨਿਲ ਭਾਰਦਵਾਜ ਤੇ ਇੱਕ ਰੂਬੀ ਗੁਰਿਆਨ, ਠੀਕ ਹੈ, ਤੇ ਇੱਕ ਅਕਾਲੀ ਦਲ ਜਿਹੜਾ ਕਮਲ ਅਰੋੜਾ, ਠੀਕ ਹੈ। ਇਹਨਾਂ ਛੇ ਵਾਰਡਾਂ ਚ ਲਾਇਆ ਗਿਆ। ਮਤਲਬ ਅਸੀਂ ਕਿਹਾ ਕਿ ਯਾਰ ਜਿਹੜੇ ਬੰਦੇ ਆਏ ਸਾਨੂੰ ਪਤਾ ਵੀ ਨਹੀਂ, ਵਾਰਡ ਤੋਂ ਜਾਣੂ ਵੀ ਨਹੀਂ ਹੈਗੇ, ਠੀਕ ਹੈ। ਇੱਕ ਸਾਲ ਦੇ ਵਿੱਚ ਭਾਜੀ ਪੰਜਵੀਂ ਸੱਤਵੀਂ ਵਾਰ ਬਦਲੀ ਆ, ਹਰ ਦੂਜੇ ਹਫਤੇ ਬਦਲੀ। ਜਿਹੜੇ ਡੈਥ ਕੇਸ ਹੋ ਗਏ, ਮੰਨ ਲਓ ਉਹਦੇ ਬਾਰੇ ਸਾਨੂੰ ਬੰਦੇ ਨਹੀਂ ਦੇ ਰਹੇ। ਫਿਰ ਜਿਹੜੇ ਮਤਲਬ ਇੱਥੋਂ ਸ਼ਿਫਟ ਕਰ ਦਿੰਦੇ ਨੇ, ਕੋਈ ਭੇਜਤਾ ਪਹਿਲਾਂ ਵੇਰਕਾ ਮਿਲ ਭੇਜਤਾ, ਫਿਰ ਭੇਜਤਾ ਉਧਰ ਨਾਲੀ ਮਹੱਲੇ ਵੱਲ, ਉਹਦੀ ਜਗ੍ਹਾ ਬੰਦਾ ਵੀ ਨਹੀਂ ਭੇਜ ਰਹੇ।
ਉਹਦਾ ਖਮਿਆਜ਼ਾ ਤਾਂ ਐਮਐਲਏ ਨੂੰ ਵੀ ਭੁਗਤਣਾ ਪਊਗਾ ਨਾ। ਆ ਤੁਸੀਂ ਜਿਹੜੀ ਗੋਰੀਆਂ ਦਾ ਗੱਲ ਕੀਤੀ ਹੈਗੀ ਹੈ, ਇਹ ਵੀ ਅ, ਭੋਲਾ ਜੀ ਦੇ ਵਾਰਡ ਦੀ ਹੈ।
ਹਾਂ, ਸਾਰੇ ਸਾਰੇ ਈਸਟ ਦੇ ਹੀ ਹੈ ਜੀ, ਸਾਰੇ ਸਾਰੇ ਈਸਟ ਦੇ।
ਮੀਨੂ ਖੰਡਾ, ਇਹ ਵੀ ਮੈਨੂੰ ਲੱਗਦਾ ਭੋਲਾ ਜੀ ਦੇ ਹੀ ਲੱਗਦੇ, ਈਸਟ ਦੀ ਹੈ ਨਾ, ਤਾਂ ਉਹਦਾ ਖਮਿਆਜ਼ਾ ਤਾਂ ਫਿਰ ਉਲਟਾ।
ਬਿਲਕੁਲ ਇਹੀ ਕਹਿ ਰਿਹਾ ਕਿ ਐਮਐਲਏ ਸਾਹਿਬ ਨੂੰ ਜਦੋਂ ਵੋਟਾਂ ਪਈਆਂ ਸੀਗੀਆਂ, ਉਹ ਸਾਰੇ ਵਾਰਡਾਂ 'ਚ ਪਈਆਂ ਸੀਗੀਆਂ। ਮੇਰੇ ਵਾਰਡ 'ਚ ਵੀ ਤਿੰਨ ਹਜ਼ਾਰ ਵੋਟ ਪਈ ਸੀ। ਤੇ ਜੇ ਮੇਰੇ ਕਾਂਗਰਸੀ ਕੌਂਸਲਰ ਜਿੱਤਿਆ ਹੈ, ਤੇ ਜੇ ਮੈਂ ਸਫਰ ਕਰ ਰਿਹਾ, ਉਹਨਾਂ ਨੂੰ ਇਹ ਸਮਝਣਾ ਚਾਹੀਦਾ ਇਕੱਲਾ ਗੌਰਵ ਭੱਟੀ ਸਫਰ ਨਹੀਂ ਕਰ ਰਿਹਾ, ਉੱਥੇ ਦੇ ਇਲਾਕੇ ਦੇ ਲੋਕ ਸਫਰ ਕਰ ਰਹੇ ਨੇ। ਜੇ ਆਪਣੀ ਆਦਤਾਂ ਤੋਂ ਨਹੀਂ ਸੁਧਰੇ, ਸਾਲ ਬਾਅਦ ਭਾਜੀ ਲੋਕਾਂ ਰਿਜ਼ਲਟ ਦੇਣਾ। ਤੁਸੀਂ ਇਹ ਦੇਖੋ, ਸਫਾਈ ਕਰਮਚਾਰੀ ਬਦਲਤੇ, ਉਹਦੀ ਜਗ੍ਹਾ ਬੰਦੇ ਵੀ ਤਾਂ ਚਾਹੀਦੇ ਆ ਨਾ।
ਹਾਂ।
ਹੁਣ ਰਿਟਾਇਰ ਹੋ ਗਿਆ ਇੱਕ ਬੰਦਾ, ਉਹਦੀ ਜਗ੍ਹਾ ਬੰਦਾ। ਤੁਸੀਂ ਇਹ ਦੇਖੋ, ਇਹ ਵੀ ਔਨ ਰਿਕਾਰਡ ਹੀ ਮੈਂ ਤੁਹਾਨੂੰ ਦੱਸਦਾ, ਮਤਲਬ ਮੇਰੀ ਆਦਤ ਹੈ ਕੋਈ ਵੀ ਮੈਂ ਗੱਲ ਨਾ ਮਤਲਬ ਆਪਣੀ, ਇਹ ਦੇਖੋ, ਇਹ ਦੇਖੋ, ਇਹ ਕਦੋਂ ਦੀ ਲੈਟਰ ਹੈ? ਵਾਰਡ ਨੰਬਰ ਛੱਬੀ ਵਿੱਚ ਸਫਾਈ ਕਰਮਚਾਰੀਆਂ ਦੀ ਘਾਟ ਸੰਬੰਧੀ ਕਦੋਂ ਦੀ ਲੈਟਰ ਹੈ?
ਹੂੰ।
ਪੱਚੀ ਚਾਰ ਪੱਚੀ।
ਹੂੰ।
ਕਿੰਨੀ ਦੇਰ ਹੋ ਗਈ ਭਾਜੀ? ਜੇ ਆਪਾਂ ਹੱਲ ਹੀ ਨਹੀਂ ਕਰਾਂਗੇ ਯਾਰ, ਇਹ ਤਾਂ ਹੋ ਸਕਦਾ ਕਿ ਉਹ ਕਹਿੰਦੇ ਨਾ ਕਿ ਮਤਲਬ ਜੇ ਸਰਕਾਰ ਦਾ ਯਾਰ ਪਚਵੰਜਾ ਪੈਸੇ ਹੈ, ਉਹਨਾਂ ਦਾ ਪੰਜ ਪਰਸੈਂਟ ਵੱਧ ਕਰ ਦੇਣ, ਸਾਡਾ ਪੰਤਾਲੀ ਕਰ ਦੇਣ, ਯਾਰ ਕਰਨ ਤਾਂ ਸਹੀ। ਅਸੀਂ ਮੈਂ ਕੋਈ ਘਰ ਦਾ ਕੰਮ।
ਤੁਹਾਡੇ ਵਾਰਡ 'ਚ ਕੋਈ ਕੰਮ ਹੀ ਨਹੀਂ ਹੋਇਆ? ਕੋਈ ਇੱਕ ਕਰੋੜ, ਦੋ ਕਰੋੜ, ਚਾਰ ਕਰੋੜ ਕੁਝ ਤਾਂ ਹੋਇਆ ਹੋਊਗਾ ਨਾ।
ਸਰ ਤੁਸੀਂ ਏਦਾਂ ਕਰੋ, ਕਾਰਪੋਰੇਸ਼ਨ ਜਾਓ, ਠੀਕ ਹੋ ਗਿਆ। ਕਾਰਪੋਰੇਸ਼ਨ ਮੈਂ ਮੈਂ ਤਾਂ ਹੀ ਮੈਂ ਹੀ ਤਾਂ ਹੀ ਤੁਹਾਨੂੰ ਕਹਿ ਰਿਹਾ, ਕਾਰਪੋਰੇਸ਼ਨ ਜਾਓ, ਉਹਨਾਂ ਨੂੰ ਕਹੋ ਕਿ ਇੱਕ ਸਾਲ ਹੋ ਗਿਆ ਕੌਂਸਲਰ ਬਣੇ, ਠੀਕ ਹੈ, ਤੁਸੀਂ ਕਰੋੜ ਕਹਿੰਦੇ ਹੋ, ਇੱਕ ਲੱਖ ਰੁਪਏ ਦਾ ਵਰਕ ਆਰਡਰ ਦਿਖਾ ਦਿਓ, ਇੱਕ ਲੱਖ ਰੁਪਏ ਦਾ ਉਹਨੂੰ ਕਹੋ ਵਰਕ ਆਰਡਰ ਦੇ ਦਿਓ ਜਿਹੜਾ ਇੱਕ ਸਾਲ 'ਚ ਮਤਲਬ ਇਹ ਹੋਇਆ।
ਨਹੀਂ, ਸਹੀ ਗੱਲ ਕਰੀਓ ਤੁਸੀਂ। ਇੱਕ ਸਾਲ ਦੇ ਵਿੱਚ ਇੱਕ ਲੱਖ ਰੁਪਈਆ ਵੀ ਨਹੀਂ ਤੁਹਾਡੇ ਵਾਰਡ 'ਚ ਲੱਗਿਆ।
ਸਰ, ਮੈਂ ਉਹੀ ਤਾਂ ਕਹਿੰਦਾ, ਤੁਸੀਂ ਜਾ ਕੇ ਉਹਨਾਂ ਕੋਲ, ਮੈਨੂੰ ਨਾ ਪੁੱਛੋ। ਮੈਂ ਤਾਂ ਹੋ ਸਕਦਾ ਤੁਹਾਨੂੰ ਲੱਗਦਾ ਮੈਂ ਝੂਠ ਬੋਲਦਾ ਵਾਂ ਯਾਰ।
ਫਿਰ ਤੁਸੀਂ ਫੇਲ ਹੋ ਗਏ ਗੌਰਵ ਜੀ,
ਸ- ਸਰ ਮੈਂ ਮੇਰਾ ਤਾਂ ਕੰਮ ਤਾਂ ਸਰ ਉਹ ਮੇਰੇ ਕੋਟਾ ਦਾ ਪਾਸ।
ਲੋਕਾਂ ਨੂੰ ਜਵਾਬ ਕਿੱਦਾਂ ਦੋਗੇ?
ਸਰ, ਮੇਰੀ ਗੱਲ ਸੁਣੋ, ਜਿਹੜਾ ਦੋ ਕਰੋੜ ਦਾ ਕੋਟਾ ਹੈ, ਇਹ ਸਿਰਫ ਮੇਰਾ ਲੇਟ ਕਰ ਸਕਦੇ ਨੇ, ਭੰਗ ਨਹੀਂ ਕਰ ਸਕਦੇ। ਇਹਨਾਂ ਨੂੰ ਇਹੀ ਭੁਲੇਖਾ, ਮੈਨੂੰ ਸਿਰਫ ਦੋ ਚਾਰ ਮਹੀਨੇ, ਛੇ ਮਹੀਨੇ ਅਫਸਰਾਂ ਨੂੰ ਕਹਿਣ ਇਹਦਾ ਐਸਟੀਮੇਟ ਨਹੀਂ ਬਣਾਉਣੇ, ਇਹਦੀ ਫਾਈਨਾਂਸ ਕਮੇਟੀ 'ਚ ਨਹੀਂ ਪਾਣੀ। ਭਾਜੀ ਹੋਰ ਦੇਖੋ, ਮਤਲਬ ਮੈਂ ਤੁਹਾਨੂੰ ਅੰਦਰਲੀ ਗੱਲ ਦੱਸਦਾ, ਮੈਨੂੰ ਅਫਸਰ ਦੱਸਿਆ, ਮਤਲਬ ਚਲੋ ਮੈਂ ਨਾਂ ਨਹੀਂ ਲੈਣਾ ਕਿਸੇ ਅਫਸਰ ਦਾ। ਉੱਥੇ ਨਾ ਜਦੋਂ ਫਾਈਨਾਂਸ ਕਮੇਟੀ 'ਚ ਫਾਈਲਾਂ ਜਾਂਦੀਆਂ ਤਾਂ ਪੁੱਛਦੇ ਨੇ ਪਹਿਲਾਂ ਕਿਹੜੇ ਕਿਹੜੇ ਵਾਰਡ ਦੀ ਫਾਈਲ ਹੈ, ਇਹ ਰੋਕ ਦਿਓ ਕਿਸੇ ਤਰੀਕੇ, ਇਹ ਕਿਸੇ ਤਰੀਕੇ ਪਿੱਛੇ ਕਰ ਦਿਓ। ਯਾਨੀ ਕਿ ਫਾਈਨਾਂਸ ਕਮੇਟੀ ਜਦੋਂ ਫਾਈਲ ਜਾਏਗੀ, ਉਹ ਜਾਂ ਤਾਂ ਪਾਸ ਕਰਨੀ ਪਊ ਜਾਂ ਲੰਬਿਤ ਤੇ ਜਾਂ ਰੱਦ।
ਲੋਕਾਂ ਨੂੰ ਕਿੱਦਾਂ ਸਮਝਾਓਗੇ? ਆਪਣੇ ਵਾਰਡ ਦੇ ਲੋਕਾਂ ਨੂੰ ਕਿੱਦਾਂ ਦੱਸੋਗੇ ਕਿ ਆਹ ਹੋ ਰਿਹਾ?
ਸਰ, ਲੋਕਾਂ ਨੂੰ ਸਾਰਾ ਪਤਾ ਜੀ, ਲੋਕ ਬਹੁਤ ਸਿਆਣੇ ਨੇ। ਲੋਕਾਂ ਨੂੰ ਪਤਾ ਹੈ ਕਿ ਇਹ ਬੰਦਾ ਉਹ ਹੈ ਕਿ ਜੇ ਇਹਨੂੰ ਸਵੇਰੇ ਚਾਰ ਵਜੇ ਬੁਲਾ ਲਈਏ ਨਾ, ਤੇ ਚਾਰ ਵਜੇ ਸਾਡੇ ਖੜਾ ਹੋਊ, ਸਾਡੇ ਨਾਲ ਖੜਨ ਵਾਲਾ, ਇਹ ਸਰਕਾਰ ਨਾਲ ਲੜਨ ਵਾਲਾ ਹੈ, ਦਬਣ ਵਾਲਾ ਨਹੀਂ ਹੈਗਾ। ਜਿੱਥੇ
ਤੇ ਉਹ ਜਿਹੜੀ ਐਫ ਆਈ ਆਰ ਦੀ ਧਮਕੀ, ਡਰ ਨਹੀਂ ਲੱਗਿਆ?
ਸਰਕਾਰ ਦਾ ਡਰ ਜੀ, ਐਫ ਆਈ ਆਰ ਮੈਨੂੰ ਫਾਂਸੀ ਤਾਂ ਲਾ ਨਹੀਂ ਦੇਣੀ।
ਨਹੀਂ ਸੱਚੀ। ਅੱਛਾ, ਅ, ਰੇ- ਇਹ ਜਿਹੜੀਆਂ ਰੇਹੜੀਆਂ ਫੜੀਆਂ ਮਾਰਕੀਟਾਂ ਲੱਗਦੀਆਂ ਨੇ, ਕਿੰਨਾ ਕੁ ਮਹੀਨਾ ਆਉਂਦਾ?
ਹਾਂ ਹਾਂ ਸਰ, ਮੈਂ ਉਹੀ ਦੱਸਦਾ ਨਾ, ਇਹਨਾਂ ਨੂੰ ਐਮਐਲਏ ਸਾਹਿਬ ਨੂੰ ਹਲਕਾ ਈਸਟ ਦੀ ਮੈਨੂੰ ਲੱਗਦਾ ਹਜੇ ਤੱਕ ਚਾਰ ਸਾਲ ਚ ਨੌਲੇਜ ਹੀ ਨਹੀਂ ਹੋਈ, ਠੀਕ ਹੈ। ਜਿਹੜੀ ਇਹ ਮੰਡੀ ਦੀ ਗੱਲ ਕਰ ਰਹੇ ਨਾ, ਇਹਨਾਂ ਨੂੰ ਪੁੱਛੋ ਵਾਰਡ ਕਿਹਦਾ ਵਾਲਾ ਇਹਨਾਂ ਦਾ।
ਅੱਛਾ, ਤੁਹਾਡਾ ਵਾਰਡ ਹੀ ਨਹੀਂ
ਉਹ ਸਰ, ਮੇਰਾ ਵਾਰਡ ਹੀ ਹੈ ਨਹੀਂ। ਜਿਹੜੀ ਮੰਡੀ ਲੱਗਦੀ ਹੈ, ਉਹ ਹੈਗੀ ਅਠਾਈ ਨੰਬਰ ਵਾਰਡ ਦੇ ਵਿੱਚ, ਅਮਰਜੀਤ ਉੱਥੇ ਦਾ ਕੌਂਸਲਰ ਆ, ਉਹਦੇ ਵਾਰਡ ਤੇ ਨਿਧੀ ਗੁਪਤਾ ਨਾਲ ਦੀ ਵਾਰਡ ਆ, ਮੇਰੇ ਤੋਂ ਤਾਂ ਕੋਸਰ ਦੂਰ ਆ। ਮਤਲਬ ਇਹਨਾਂ ਨੂੰ ਕਹੋ, ਇਹ ਕਹਿੰਦੇ ਨਾ ਉੱਥੋਂ ਮਹੀਨਾ ਫਲਾਣੇ ਜੀ ਐਲੀਗੇਸ਼ਨ ਲਾਣਾ, ਮੈਂ ਕਹਾਂ ਕਮਲ ਕਪੂਰ ਜੀ ਮੇਰੇ ਕੋਲ ਤਾਂ ਯਾਰ ਇਹ ਪ੍ਰੈਸ ਦਾ ਪੈਸਾ ਮੰਗੀ ਜਾਂਦੇ ਨੇ। ਮਤਲਬ ਇਹ ਕੋਈ ਜੱਚਦੀ ਨਾ ਗੱਲ, ਫਲਾਣੇ ਕੋਲ ਪੈਸੇ ਲੈ ਲੈ, ਫਲਾਣੇ ਕੋਲ, ਮਤਲਬ ਯਾਰ ਤੁਸੀਂ ਤੱਥਾਂ ਦੇ ਆਧਾਰ ਤੇ ਗੱਲ ਕਰੋ। ਮਤਲਬ ਇੱਕ ਸਾਲ ਦੇ ਵਿੱਚ ਉਹਨਾਂ ਨੂੰ ਕਹਿ ਦਿਓ ਮੇਰੀ ਭਾਜੀ ਜੇ ਮੰਡੀ ਦੀ ਕਦੀ ਸਾਲੀ ਲੋਕੇਸ਼ਨ ਵੀ ਆਈ ਹੋਵੇ, ਕਦੀ ਇੱਕ ਮਤਲਬ ਲੋਕੇਸ਼ਨ ਵੀ ਆਈ ਹੋਵੇ।
ਕਿਤੇ ਇੱਕ ਪਾਸੇ।
ਮਤਲਬ ਮੈਂ ਤਾਂ ਭਾਜੀ ਦਸ ਰੁਪਏ ਚੀਜ਼ ਵੀ ਲੈਣੀ ਹੈ ਨਾ, ਤੇ ਉਹ ਮੈਂ ਆਪ ਮਤਲਬ ਮੇਰੀ ਵਾਈਫ ਲੈਂਦੀ ਹੈ, ਤੇ ਉਹ ਆਪਾਂ ਪੈਸੇ ਦੇਖ ਲਈਦੇ ਕਿ ਇੱਕ ਮਤਲਬ ਦਸ ਰੁਪਏ ਚੀਜ਼ ਫ੍ਰੀ ਨਹੀਂ ਖਾਈਦੀ, ਕਿਉਂਕਿ ਅਸੀਂ ਭਾਜੀ ਮਿਹਨਤ ਮਜ਼ਦੂਰੀ ਵਾਲੇ ਬੰਦੇ ਆ। ਮੇਰੇ ਮਾਪਿਓ ਨੇ ਸਦਾ ਮਿਹਨਤ ਮਜ਼ਦੂਰੀ ਕੀਤੀ ਹੈ ਤੇ ਉਹਨਾਂ ਨੇ ਮੈਨੂੰ ਸਿਖਾਇਆ ਕਿ ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ, ਠੀਕ ਹੈ, ਗਰੀਬ ਦਾ ਹੱਕ ਨਹੀਂ ਰੱਖਣਾ। ਤੇ ਜੇ
ਇੱਕ ਹੁਣ ਆਖਰੀ ਸਵਾਲ, ਕਮਿਸ਼ਨਰ ਸਾਹਿਬ ਨਾਲ ਮਿਲੇ, ਸਾਰੇ ਹੀ ਮਿਲੇ, ਕੀ ਉੱਥੇ ਡਿਸਕਸ ਹੋਈ ਔਰ ਕੀ ਮੰਗ ਰੱਖੀ ਹੈ ਕਮਿਸ਼ਨਰ ਸਾਹਿਬ ਕੋਲ?
ਹੈਂ
ਕੀ ਆਪਣੀ ਫਰਿਆਦ ਲੈ ਕੇ ਪਹੁੰਚੇ?
ਕਮਿਸ਼ਨਰ ਸਾਹਿਬ ਕੋ ਕਮਿਸ਼ਨਰ ਸਾਹਿਬ ਕੋ ਅਸੀਂ ਇਹੀ ਫਰਿਆਦ ਲੈ ਕੇ ਪਹੁੰਚੇ ਕਿ ਸਾਡੇ ਕੰਮ ਪਾਸ ਨਹੀਂ ਕਰ ਰਹੇ ਆ, ਪਹਿਲੀ ਗੱਲ ਸ਼ਿਕਾਇਤ ਕਿ ਉਹ ਕਮਿਸ਼ਨਰ ਸਾਹਿਬ ਕਹਿ ਸਕਦੇ ਕਿ ਫਾਈਨਾਂਸ ਕਮੇਟੀ ਦੇ ਜਿਹੜੀ ਸੁਪਰੀਮ ਆ ਉਹ ਮੇਅਰ ਆ, ਠੀਕ ਹੋ ਗਿਆ।
ਸ਼ਿਕਾਇਤ ਹੈ।
ਅਸੀਂ ਕਿਹਾ ਉਹ ਸਾਡੇ ਕਰ ਨਹੀਂ ਰਹੇ। ਉਸ ਤੋਂ ਇਲਾਵਾ ਸਾਡੇ ਕੋਲ ਆ ਜਾਂਦੀ ਹੈ ਲਾਈਟ, ਸੀਵਰ ਤੇ ਆਪਣਾ ਅ, ਸਫਾਈ, ਠੀਕ ਹੈ। ਇੱਕ ਹੈਗੀ ਮੋਹਰ। ਤੇ ਕੁਦਰਤੀ ਹੈ, ਦੇਖੋ ਪਰਮਾਤਮਾ ਦੀ ਕਿਰਪਾ, ਇਹਨਾਂ ਦਾ ਵਸ ਨਾ ਚੱਲੇ ਭਾਜੀ, ਵਸ ਨਹੀਂ ਚੱਲ ਰਿਹਾ। ਨਹੀਂ ਤਾਂ ਡੀਸੀ ਸਾਹਿਬ ਕਢਾ ਦੇਣ ਕਿ ਸਾਲ ਇੱਕ ਸਾਲ ਕੌਂਸਲ ਦੀ ਮੋਹਰ ਨਹੀਂ ਚੱਲੇਗੀ, ਇਹ ਉਹ ਵੀ ਬੰਦ ਕਰਾ ਦੇਣ। ਅਸੀਂ ਤਾਂ ਮੋਹਰਾਂ ਲਾਉਣ ਨੂੰ ਰਹਿ ਗਏ ਬਸ। ਕਿਸੇ ਨੂੰ ਆਏਗਾ ਮੋਹਰ ਲਾਓ ਵੀ ਉਹਦਾ ਸਰਟੀਫਿਕੇਟ ਕੋਈ ਬਣ ਗਿਆ, ਕੋਈ ਬਰਥ ਸਰਟੀਫਿਕੇਟ, ਕਿਸੇ ਦਾ ਵਿਚਾਰਾ ਕੋਈ ਡੈਥ ਸਰਟੀਫਿਕੇਟ ਹੁੰਦਾ, ਮਤਲਬ ਕੋਈ ਆਧਾਰ ਕਾਰਡ ਹੈ, ਅਸੀਂ ਉਹ ਕਰ ਸਕਦੇ ਹਾਂ, ਉਹ ਸਾਡੇ ਕੋਲ ਪਾਵਰ ਆ। ਅਸੀਂ ਕਿਹਾ ਸਾਡੇ ਕੋਲ ਆਮ ਲੋਕ ਆਉਂਦੇ ਨੇ ਕੰਮ ਵਾਸਤੇ, ਸਾਡਾ ਸੀਵਰ ਨਹੀਂ ਖੁੱਲਿਆ ਜੀ, ਸਾਡਾ ਸਫਾਈ ਨਹੀਂ ਹੋ ਰਹੀ, ਸਾਡਾ ਕੂੜਾ ਗਲੀਆਂ 'ਚ ਪਿਆ। ਅਸੀਂ ਕਿਹਾ ਸ- ਘੱਟੋ ਘੱਟ ਸਾਨੂੰ ਉਹ ਤਾਂ ਰਹਿਣ ਦਿਓ। ਲਾਈਟ ਵੀ ਪਿੱਛੇ ਆਈ ਅੱਠ ਹਜ਼ਾਰ, ਸਾਨੂੰ ਪੰਜ ਪੰਜ ਲਾਈਟਾਂ ਦਿੱਤੀਆਂ। ਅਸੀਂ ਕਿਹਾ ਸਾਨੂੰ ਨਹੀਂ ਪੰਜ ਲਾਈਟਾਂ ਚਾਹੀਦੀਆਂ, ਤੁਸੀਂ ਸਾਡੇ ਇਲਾਕੇ 'ਚ ਜਿੰਨੇ ਡਾਰਕ ਸਪੋਟ ਨੇ, ਜਿੱਥੇ ਹਨੇਰਾ ਹੈ, ਤੁਸੀਂ ਆਪ ਜਾ ਕੇ ਲਾ ਦਿਓ ਯਾਰ। ਉੱਥੇ ਲੱਗਣ ਵੀਹ, ਉੱਥੇ ਲੱਗਣ ਪੰਜਾਹ, ਉੱਥੇ ਲੱਗਣ ਦੋ, ਉੱਥੇ ਲੱਗਣ ਸੌ, ਲਾ ਦਿਓ ਸਾਰੀਆਂ, ਠੀਕ ਹੈ। ਉਹ ਕਹਿੰਦੇ ਜੀ ਉਹ ਤਾਂ ਗਈਆਂ ਜੀ, ਪਤਾ ਨਹੀਂ ਕਿਹੜੇ ਖੂਹ ਖਾਤੇ ਗਈਆਂ। ਹੁਣ ਭਾਜੀ ਤੁਸੀਂ ਦੱਸੋ, ਤੁਸੀਂ ਮੀਡੀਆ ਹੋ, ਤੁਸੀਂ ਮਤਲਬ ਚੌਥਾ ਸਤੰਭ ਹੋ, ਜੇ ਮੇਰੀ ਗੱਲ ਕੁਝ ਗਲਤ ਆ ਦੱਸੋ ਯਾਰ। ਮੈਂ ਕਹਿੰਦਾ ਮੇਰਾ ਹੱਕ ਆ, ਮੈਨੂੰ ਲੋਕਾਂ ਨੇ ਜਿਤਾਤਾ ਤੇ ਮੇਰਾ ਹੱਕ ਹੈ ਕਿ ਮੇਰੇ ਕਹੇ ਤੇ ਇਹ ਕੰਮ ਹੋਣਾ ਚਾਹੀਦਾ। ਉਹ ਡਿਕਟੇਟਰਸ਼ਿਪ ਕਰ ਰਹੇ ਨੇ ਤੇ ਉਹਦਾ ਜਵਾਬ ਲੋਕ ਵੀ ਦੇਣਗੇ ਤੇ ਉਹ ਪਰਮਾਤਮਾ ਵੀ ਦੇਊਗਾ। ਸਦਾ ਐਮਐਲਏ ਦੀ ਕੁਰਸੀਆਂ ਨਹੀਂ ਰਹਿਣੀਆਂ, ਸਦਾ ਕੌਂਸਲਰ ਦੀ ਕੁਰਸੀਆਂ ਰਹਿਣੀਆਂ। ਜੇ ਮੈਂ ਕੁਝ ਆਪਣੀ ਕੁਰਸੀ ਨਾਲ ਗਲਤ ਕਰਾਂਗਾ ਨਾ, ਲੋਕ ਤਾਂ ਮੈਨੂੰ ਜਵਾਬ ਦੇਣਗੇ ਦੇਣਗੇ, ਲੇਕਿਨ ਉਹ ਪਰਮਾਤਮਾ ਵੀ ਜਵਾਬ ਦੇਊਗਾ, ਕਿਉਂਕਿ ਲੁਧਿਆਣੇ ਦੀ ਸੱਠ ਲੱਖ ਦੀ ਆਬਾਦੀ ਹੈ ਤੇ ਸੱਠਾਂ 'ਚ ਸਾਨੂੰ ਬਣਾਇਆ। ਤੇ ਐਦਾਂ ਹੀ ਜੇ ਐਮਐਲਏ ਛੇ ਨੇ ਯਾਰ, ਤੁਹਾਨੂੰ ਸਮਾਂ ਦਿੱਤਾ ਉਸ ਪਰਮਾਤਮਾ ਨੇ, ਤੁਸੀਂ ਇਹੋ ਜਿਹਾ ਕੰਮ ਕਰਕੇ ਜਾਓ ਜਿਹਨੂੰ ਲੋਕ ਯਾਦ ਕਰਨ।
ਔਰ ਹਾਊਸ ਦੀ ਮੀਟਿੰਗ ਹੋ ਚੁੱਕੀ ਹੈ, ਹਾਊਸ ਲੱਗ ਚੁੱਕਾ ਹੈਗਾ, ਚਰਚਾਵਾਂ ਤੇਜ਼ ਨੇ। ਉਹੀ ਮੁੱਦੇ BJP ਦੇ ਤੇ ਉਹੀ ਕਾਂਗਰਸ ਦੇ, ਲਾਈਟਾਂ, ਸਫਾਈ, ਪਾਰਕ, ਸਫਾਈ ਸੇਵਕ। ਪਰ ਤੁਹਾਨੂੰ ਦੱਸ ਦਈਏ, ਮਹਿਜ਼ ਇੱਕ ਸਾਲ ਹੋਰ ਵਿਧਾਨ ਸਭਾ ਦੇ ਇਲੈਕਸ਼ਨ ਸਿਰ ਤੇ ਨੇ। ਕਿਆ ਵਾਕਈ ਸਰਕਾਰ ਕੌਂਸਲਰਾਂ ਦੇ, ਖਾਸ ਕਰਕੇ ਵਿਰੋਧੀ ਕੌਂਸਲਰਾਂ ਦੇ ਕੰਮ ਰੋਕ ਕੇ ਕਿਆ ਵਾਕਈ ਵਿਧਾਨ ਸਭਾ ਦੇ ਇਲੈਕਸ਼ਨ ਦੇ ਵਿੱਚ ਉੱਤਰ ਪਾਏਗੀ? ਔਰ ਜਿਹੜੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਜਿਹੜੇ ਵਾਰਡਾਂ ਦੇ ਕੰਮ ਨਹੀਂ ਹੋ ਰਹੇ, ਕਿਆ ਉਹਦਾ ਜਵਾਬ ਸਰਕਾਰ ਜਾਂ ਫਿਰ ਉੱਥੇ ਦੇ ਮੌਜੂਦਾ ਕੌਂਸਲਰ ਦੇਣਗੇ? ਇਹ ਦੇਖਣਾ ਹੋਏਗਾ। ਲੁਧਿਆਣਾ ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.